Pro Punjab TV ਦੇਖ ਰਹੇ ਹੋ ਤੁਸੀਂ, ਮੈਂ ਪ੍ਰਦੀਪ ਤੁਹਾਡੇ ਨਾਲ। ਇਸ ਵਕਤ ਅਸੀਂ ਪਿੰਡ ਸਬਰਾਂ ਦੀ ਸਰਹੱਦ ਤੇ ਮੌਜੂਦ ਹਾਂ, ਜਿੱਥੇ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਦਰਿਆ ਜੋ ਹੈ ਵੱਡਾ ਉਫਾਨ ਤੇ ਵਗਦਾ ਹੋਇਆ ਨਜ਼ਰ ਆ ਰਿਹਾ। ਕਿਹਾ ਜਾ ਰਿਹਾ ਕਿ ਜੇਕਰ ਇੱਥੋਂ ਬੰਨ੍ਹ ਨੁਕਸਾਨਿਆ ਜਾਂਦਾ ਤਾਂ 25-30 ਕਿਲੋਮੀਟਰ ਅੱਗੇ ਜਾ ਕੇ ਇਹ ਪਿੰਡਾਂ ਨੂੰ ਨੁਕਸਾਨ ਕਰੇਗਾ। ਮੌਕੇ ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਜਿੱਥੇ ਕਿਵੇਂ ਛੱਲਾਂ ਮਾਰਦਾ ਹੋਇਆ ਇਹ ਦਰਿਆ ਵਹਿੰਦਾ ਹੋਇਆ ਦਿਖਾਈ ਦੇ ਰਿਹਾ, ਜਿੱਥੇ ਨਾਲ ਨਾਲ ਸੰਗਤ ਦੇ ਵੱਲੋਂ ਇਸ ਬੰਨ੍ਹ ਨੂੰ ਪੂਰਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਸਾਡੇ ਨਾਲ ਲੋਕ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤਾਂ ਬਾਬਾ ਜੀ, ਕਿਵੇਂ ਦੇਖਦੇ ਹੋ ਜਿਸ ਤਰੀਕੇ ਦੇ ਨਾਲ ਦਰਿਆ ਉਫਾਨ ਤੇ ਵਗ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤੇ ਗੁਰੂ ਪਿਆਰਿਓ, ਹੁਣ ਆਪਾਂ ਸਾਰਾ ਕੁਝ ਆਪਣੇ ਸਾਹਮਣੇ ਹੀ ਆ। ਤੇ ਚਲੋ ਮਹਾਰਾਜ ਵੀ ਕਹਿੰਦੇ ਆ ਵੀ ਭੈ ਵਿੱਚ ਚੱਲੇ ਸੱਦ ਦਰਿਆਓ, ਵੀ ਜੇ ਤੇ ਮਹਾਰਾਜ ਦੇ ਭੈ 'ਚ ਖਲੋ ਜੇ ਤੇ ਖਲੋ ਜੇ, ਨਹੀਂ ਤੇ ਵੱਸ ਦੀ ਗੱਲ ਨਹੀਂ। ਪਰ ਆ ਜਿੰਨਾ ਨੌਜਵਾਨ ਤਬਕਾ ਵਾ ਜਾਂ ਮਹਾਂਪੁਰਖ ਆ, ਬਾਬੇ ਅਵਤਾਰ ਸਿੰਘ ਹੋਣੀ ਆ ਸੁਰ ਸਿੰਘ ਵਾਲੇ, ਜਾਂ ਬਾਬੇ ਸੁੱਖਾ ਹੋਣੀ ਸਰਹਾਲੀ ਸਾਹਿਬ ਵਾਲੇ ਆ, ਤਰਨਤਾਰਨ ਵਾਲੇ ਬਾਬੇ ਜਗਤਾਰ ਸਿੰਘ ਹੋਣੀ ਆ, ਵੱਖ-ਵੱਖ ਜਿਸ ਤਰ੍ਹਾਂ ਸਾਰੇ ਮਹਾਂਪੁਰਖਾਂ ਨੇ ਨਾ ਇੱਕ ਇਹੋ ਜਿਹਾ, ਮੈਂ ਹੁਣ ਸਾਰਾ ਵੇਖ ਕੇ ਆਇਆ, ਇਹੋ ਜਿਹਾ ਟੀਮ ਵਰਕ ਤਿਆਰ ਕਰਤਾ ਹੈ ਵੀ ਜਦੋਂ ਮਾੜੀ ਜਿਹੀ ਵੀ ਕੋਈ ਗੱਲ ਹੁੰਦੀ ਹੈ ਨਾ, ਤਾਂ ਸਾਰੀ ਸੰਗਤ ਇੱਕ ਬੰਨੇ ਨੂੰ ਪੈ ਜਾਂਦੀ ਹੈ, ਉਹਨੂੰ ਰੋਕ ਲੈਂਦੀ ਹੈ। ਪਰ ਉਹਦੇ 'ਚ ਗੁਰੂ ਸਾਹਿਬ ਦਾ ਸ਼ੁਕਰ ਹੈ। ਜੇਕਰ ਇਹ ਬੰਨ੍ਹ ਇੱਥੋਂ ਟੁੱਟਦਾ ਵਾ, ਪਿੰਡਾਂ ਦੀ ਗਿਣਤੀ ਤੇ ਆਪਾਂ ਕੀ ਕਰਨੀ ਹੈ, ਤੇ ਸਮਝੋ ਵੀ ਖੇਮ ਕਰਨ ਤੱਕ ਜਾਵੇਗਾ। ਪਿੰਡ ਗਿਣਦਿਆਂ ਜ਼ਬਾਨ ਥੱਕ ਜਾਣੀ ਹੈ। ਤੇ ਜੇ ਇਹਨੂੰ ਉਧਰਲੇ ਬੰਨਿਓਂ ਗਾੜੀਓਂ ਰੋਕ ਲੱਗ ਗਈ, ਫਿਰ ਤੇਰੇ ਪੱਟੀ ਵਾਲੇ ਬੰਨੇ ਨੂੰ ਚਲੇ ਜਾਣਾ। ਯਾਨੀ ਇਹ ਸਮਝੋ ਵੀ ਇੱਕ ਬਹੁਤ ਵੱਡਾ ਵੀ ਅੱਧਾ ਨੁਕਸਾਨ ਹੀ ਰੁਕਿਆ ਵਾ ਜੇ ਆਪਾਂ ਗੱਲ ਕਰ ਲਈਏ ਤੇ। ਆਹ ਸਾਰੀ ਸੰਗਤ ਇੱਥੇ ਜਾਣ ਪਛਾਣ ਵਾਲੀ, ਪਿਆਰ ਵਾਲੀ ਆ। ਇਹ ਬੰਨ੍ਹ ਨੇ ਵੀ ਅੱਧਾ ਨੁਕਸਾਨ ਰੋਕਿਆ ਵਾ, ਤੇ ਜੇਕਰ ਇਹ ਟੁੱਟ ਜਾਂਦਾ ਏ ਤੇ ਫਿਰ ਸਮਝੋ ਵੀ ਸਾਰੇ ਨੁਕਸਾਨ ਹੀ ਨੁਕਸਾਨ।
ਕਈ ਕਿਲੋਮੀਟਰ ਤੱਕ ਮਾਰ ਹੋ ਸਕਦੀ ਹੈ ਇਸ ਇਲਾਕੇ ਦੇ ਵਿੱਚ?
ਕਈ ਕਿਲੋਮੀਟਰ ਤੱਕ ਜੀ। ਵੇਖੋ ਉਹਦੇ ਵਿੱਚ ਹੁਣ ਜੇ ਇੱਧਰ ਨੂੰ ਮੈਂ ਕੋਟ ਬੁੱਢੇ ਵੱਲ ਨੂੰ ਆ ਸਾਰੀ ਬੈਲਟ, ਹੁਣ ਜਿਵੇਂ ਉਹ ਮੇਨ ਸੜਕ ਆ ਜਿਹੜੀ ਇਹਨਾਂ ਨੇ ਕੋਟ ਬੁੱਢੇ ਵਾਲਾ ਪੁਲ ਬਣਾਇਆ ਨਵਾਂ ਫਿਰੋਜ਼ਪੁਰ ਆ, ਹੁਣ ਉਹ ਸਿਰਫ ਪੁਲ ਤੁਹਾਨੂੰ ਦੀਂਹਦਾ ਵਾ, ਸੜਕ ਤੇ ਪਾਣੀ ਹੈ। ਤੇ ਉਹਦੇ ਕੋਲੇ ਕੋਲੇ ਪਤਾ ਨਹੀਂ ਕਿੰਨੇ ਕੁ ਨਗਰ ਆ। ਤੇ ਫਿਰ ਸਭ ਤੋਂ ਵੱਡੀ ਗੱਲ ਆ ਵੀ ਇਸ ਇਲਾਕੇ 'ਚ ਜ਼ਿਆਦੇ ਬਾਬੇ ਵੀਰ ਸਿੰਘ ਨੌਰੰਗਾਬਾਦੀਆਂ ਦੇ ਜਿਹੜੇ ਆ ਉਹ ਦਰਬਾਰ ਆ, ਗੁਰਦੁਆਰੇ ਸਾਹਿਬ ਆ, ਉਹ ਵੀ ਬਹੁਤ ਆ। ਮਤਲਬ ਸਾਰਾ ਕੁਝ ਵੇਖੀਏ, ਪਰ ਆਪਾਂ ਜੇ ਇਹਨੂੰ ਆਹ ਵੇਹਨੇ ਆ ਨਾ ਵੀ ਇਹ ਜੇ ਤੇ ਆਪਾਂ ਵੇਹਨੇ ਆ ਵੀ ਪਾਣੀ ਤੇ ਪਾਣੀ ਆ, ਤੇ ਜੇ ਆਪਾਂ ਇਹਨੂੰ ਵੇਹਨੇ ਆ ਵੀ ਸਾਡੀ ਕਮਾਈ ਦੇ ਹਿਸਾਬ ਨਾਲ ਜੋ ਕਿਸਾਨਾਂ ਦੀ ਕਮਾਈ ਆ, ਤੇ ਫਿਰ ਇਹ ਨੋਟਾਂ ਦੀਆਂ ਗੱਟੀਆਂ ਹੀ ਜਾਣ ਡਈਆਂ, ਜਿੰਨੀਆਂ ਰੁੜ੍ਹ ਰੁੜ੍ਹ ਕੇ ਜਾਣ ਡਈਆਂ। ਸਮਝੋ ਵੀ ਗੱਡਿਆਂ ਦੇ ਗੱਡੇ, ਟਰੱਕਾਂ ਦੇ ਟਰੱਕ, ਮਾਇਆ ਰੁੜ੍ਹੀ ਜਾਂਦੀ ਹੈ। ਹੁਣ ਇਹਦਾ ਬਹੁਤਾ ਵੱਡਾ ਨੁਕਸਾਨ ਸਾਨੂੰ ਇਹ ਵੀ ਹੋਣਾ ਵੀ ਕਈ ਬੰਦੇ ਸਾਡੇ ਭਰਾ ਬਾਹਰਲਿਆਂ ਮੁਲਕਾਂ 'ਚ ਆ, ਉਹਨਾਂ ਦੂਜਿਆਂ ਨੂੰ ਪੈਲੀ ਠੇਕੇ ਤੇ ਦਿੱਤੀ ਹੈ।
ਹੁਣ ਉਹਨਾਂ ਆਖਣਾ ਵੀ ਸਾਨੂੰ ਪੈਸੇ ਚਾਹੀਦੇ ਆ। ਮੈਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਜਿਹੜੇ ਬਾਹਰ ਆ, ਜਿਹੜੇ ਇੱਥੇ ਕੋਈ ਆ, ਕਿਉਂਕਿ ਉਹਨਾਂ ਆਖਣਾ ਬਾਬਾ ਕੁਛ ਵੀ ਬੋਲ ਗਿਆ। ਜਿਹੜੇ ਇੱਥੋਂ ਵਾਲੇ ਆ ਉਹ ਤੇ ਚਲੋ ਇੱਕ ਦੂਜੇ ਨਾਲ ਸਮਝੌਤਾ ਕਰ ਲੈਣ ਵੀ ਕੋਈ ਮਾਤੜ ਨੇ ਮਾਤੜ ਦੀ ਲਈ ਆ ਤੇ ਉਹ ਤੇ ਗੱਲ ਵੱਖਰੀ ਆ। ਪਰ ਜਿੰਨੇ ਵੀ ਗੁਰੂ ਪਿਆਰਿਓ ਬਾਹਰਲੇ ਮੁਲਕਾਂ 'ਚ ਆ ਨਾ, ਉਹਨਾਂ ਨੂੰ ਬੇਨਤੀ ਕਰੂੰਗਾ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਜੇ ਐਰਕੀ ਠੇਕਾ ਨਾ ਵੀ ਦਿੱਤਾ ਜਾਵੇ ਤੇ ਇਹਨਾਂ ਦਾ ਭਲਾ ਕਰਿਓ। ਬਾਕੀ ਕੁਝ ਛੋਟੇ ਵੀਰ ਕੌੜੀਆਂ ਗੱਲਾਂ ਹੁੰਦੀਆਂ। ਹੁਣ ਕੌੜੀ ਗੱਲ ਬੜੀ ਆ ਜੇ ਮੈਂ ਕਰਾਂ ਤੇ ਕੌੜੀ ਗੱਲ ਇਹ ਆ ਵੀ ਇੱਕ ਸਾਲ ਕਬੱਡੀਆਂ ਰੋਕ ਦੇਣ ਨਾ, ਇਹ ਕੌੜੀ ਆ ਬਹੁਤ ਜ਼ਿਆਦੀ ਗੱਲ। ਤੇ ਆਹ ਜਿਹੜੇ ਲੋਕ ਆ ਇਹਨਾਂ ਦੀ ਅੱਧਿਓਂ ਜ਼ਿਆਦੀ ਭਰਪਾਈ ਹੋ ਸਕਦੀ ਆ। ਉਹਦਾ ਮਤਲਬ ਇਹ ਨਹੀਂ ਮੈਂ ਕਹਿੰਦਾ ਵੀ ਕਬੱਡੀ ਬੰਦ ਹੀ ਕਰ ਦਿਓ, ਪਰ ਜਿਹੜਾ ਖਰਚਾ ਉਹਨੂੰ ਸੀਮਤ ਕਰਕੇ ਜੇ ਉਹ ਬੰਦੇ ਵੀ ਇੱਧਰ ਹਮਲਾ ਮਾਰ ਦੇਣ। ਬਾਕੀ ਕੁਝ ਗੱਲਾਂ ਇਹੋ ਜਿਹੀਆਂ ਵਾ ਜਿਨ੍ਹਾਂ 'ਤੇ ਕਿੰਤੂ ਪਰੰਤੂ ਵੀ ਕਰੀ ਜਾਂਦੇ ਆ, ਜਿਵੇਂ ਉਹ ਕੁਝ ਗਾਇਕ ਆ ਦਲਜੀਤ ਹੁਣਾਂ ਵਰਗੇ, ਤੇ ਜੇ ਉਹ ਆਪਣਾ ਸਾਥ ਦੇਣ ਡਏ ਆ, ਉਹ ਪਿੰਡ ਗੋਦ ਲੈਣ ਡਏ ਆ ਤੇ ਮਾੜੀ ਗੱਲ ਆ। ਹੁਣ ਜੇ ਕੱਲਾ ਘੜਕਾ, ਕੱਲਾ ਘੜਕਾ, ਘੜਕੇ ਦੇ ਵਿੱਚ ਮੈਂ ਪਰਸੋਂ ਗਿਆ ਸੀ, ਉੱਦਣ ਉਹ ਸਿੰਘ ਐਡ ਵਾਲੇ ਆਏ ਸੀ ਉੱਥੇ ਰਾਸ਼ਨ ਵੰਡ ਕੇ, ਨਾਲ ਮੈਂ ਵੀ ਗਿਆ ਸੀ ਉਹਨਾਂ ਦੇ। ਤੇ ਉੱਥੇ ਹੁਣ ਬਾਬੇ ਨਾਨਕ ਹੋਣੀ ਮੁੰਡੇ ਪਿੰਡ ਵਾਲੇ, 1 ਕਰੋੜ ਰੁਪਈਏ ਦਾ ਉਹਨਾਂ ਕੱਲਿਆਂ ਦਾ ਨੁਕਸਾਨ ਹੈ।
ਜੀ
ਤੇ ਨੁਕਸਾਨ ਤੇ ਨਹੀਂ ਇਹਦਾ ਗਿਣਿਆ ਜਾ ਸਕਦਾ ਵੀ ਕਿੰਨਾ ਕੁ ਆ।
ਜੀ
ਤੇ ਜੇ ਆਪਾਂ ਮੁੰਡਾ ਪਿੰਡ ਹੀ ਦੇ ਦਈਏ ਨਾ ਗੋਦ ਕਿਸੇ ਗਾਇਕ ਨੂੰ, ਤੇ ਮੇਰੇ ਹਿਸਾਬ ਨਾਲ 1 ਅਰਬ ਦਾ ਉਹਦਾ ਕੰਮ ਹੋ ਜਾਣਾ, 1 ਅਰਬ।
ਜੀ
ਇੰਨਾ ਤੇ ਸਰਕਾਰਾਂ ਨੇ ਮੁਆਵਜ਼ਾ ਨਹੀਂ ਦੇਣਾ ਜਿੰਨਾ ਉਹਨਾਂ ਸਾਨੂੰ।
ਜੀ ਜੀ
ਤੇ ਇਹ ਕਰਕੇ ਆਪਾਂ ਤੇ ਇਹ ਗੱਲ ਕਰਦੇ ਹਾਂ ਵੀ ਜਿਹੜਾ ਵੀ ਤੁਹਾਡੇ, ਜੇ ਫਰਜ਼ ਕਰੋ ਕੋਈ ਆਇਆ ਨਾ, ਉਹਨੇ ਪੱਥਰ ਚੁੱਕ ਕੇ ਵੀ ਰੱਖਤਾ ਤੇ ਉਹਦਾ ਧੰਨਵਾਦ ਕਰੋ ਵੀ ਤੇਰਾ ਭਾਈ ਧੰਨਵਾਦ।
ਜੀ। ਤਾਂ ਹੋਰ ਵੀ ਬਾਈ ਸਾਡੇ ਨਾਲ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤਾਂ ਬਾਈ ਕਹਿੰਦੇ ਵੀ 23 ਚ ਇੱਥੋਂ ਜ਼ਿਆਦਾ ਨੁਕਸਾਨ ਹੋਇਆ ਸੀ ਜਦ ਟੁੱਟਿਆ ਉਰੋਂ।
ਹਾਂਜੀ, 23 ਚ ਨਾ ਇੱਥੋਂ ਮੰਨ ਲਓ ਇਸ ਵਾਰੀ ਬੰਨ ਜਿਹੜਾ ਪਿੱਛੇ ਪਿੱਛੇ ਕਾਫੀ ਨੁਕਸਾਨ ਕਰ ਚੁੱਕਿਆ ਨਾ ਪਾਣੀ, ਤਾਂ ਇਸ ਵਾਰੀ ਥੋੜ੍ਹਾ ਇੱਥੇ ਬਚਾਅ ਆ।
ਅੱਛਾ ਜੀ।
ਹੁਣ 2-3 ਦਿਨਾਂ ਤੋਂ ਜਿੱਦਾਂ ਪਾਣੀ ਤੁਸੀਂ ਵੇਖ ਰਹੇ ਹੋ ਆਪ ਵੀ ਜ਼ਿਆਦਾ ਪਾਣੀ ਦਾ ਲੈਵਲ ਵੱਧ ਗਿਆ। ਹੁਣ ਇੱਥੋਂ ਖਤਰਾ ਮੰਨ ਲਓ ਬਰਕਰਾਰ ਆ ਜਿੰਨਾ ਚਿਰ ਕੋਈ ਉੱਪਰੋਂ ਪਰਮਾਤਮਾ ਦੀ ਮਿਹਰ ਨਹੀਂ ਹੁੰਦੀ ਜਾਂ ਕੋਈ ਪਿੱਛੋਂ ਪਾਣੀ ਘਟਦਾ ਨਹੀਂ ਆ। ਹਾਂਜੀ।
ਤਾਂ ਜੋ ਬੰਨ ਨੂੰ ਇੱਥੇ ਡਾਫ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਿੰਡਾਂ ਵਾਲੀ ਨੇ ਕਿ ਆਸੇ-ਪਾਸੇ ਦੂਰੋਂ ਵੀ ਸੰਗਤ ਆਈ ਆ?
ਹਾਂਜੀ ਵੀਰ ਜੀ, ਇਹ ਲਾਗੇ ਲਾਗੇ ਪਿੰਡਾਂ ਦੇ ਆ।
ਨਹੀਂ, ਬਹੁਤ ਦੂਰੋਂ
ਮੰਨ ਲਓ ਉੱਥੇ ਬਹੁਤ ਦੂਰੋਂ, ਜਿੱਦਾਂ ਹੁਣ ਸਾਡਾ ਏਰੀਆ ਖੇਮਕਰਨ ਪੈਂਦਾ, ਤਾਂ ਉੱਥੋਂ ਅਸੀਂ ਚੱਲ ਕੇ ਆਏ ਹਾਂ।
ਜੀ।
ਜਿੰਨੀ ਵੀ ਸਾਡੇ ਤੋਂ ਸੇਵਾ ਮੰਨ ਲਓ ਕਰ ਸਕਦੇ ਹਾਂ ਅਸੀਂ।
ਤੁਸੀਂ ਸੇਵਾ ਕਰਨ ਲਈ ਆਏ ਹੋ?
ਹਾਂਜੀ।
ਇੱਥੇ ਮੁਕਤਸਰ ਤੋਂ ਬਾਬੇ ਅਵਤਾਰ ਸੋਹਣੀ ਸੁਰ ਸਿੰਘ ਵਾਲੇ ਆ ਨਾ, ਮੁਕਤਸਰ ਤੋਂ ਉਹਨਾਂ ਦੇ ਬਹੁਤ ਜ਼ਿਆਦਾ ਬੰਦੇ ਆ, ਕੋਈ 50,000 ਦੇ ਗੱਟਾ ਤੇ ਭਰ ਕੇ ਲੈ ਕੇ ਆਏ ਉਹ।
ਹਾਂਜੀ। ਅੱਛਾ ਜੀ।
ਉਹ ਬੰਦੇ ਸਾਰੇ ਲੱਗੇ ਆ। ਮਤਲਬ ਜੇ ਆਪਾਂ ਕਹਿ ਦਈਏ ਨਾ ਤੇ ਹੁਣ ਸੇਵਾ ਤੇ ਵੇਖੋ ਵੀ ਰਾਜਸਥਾਨ ਤੋਂ, ਯੂਪੀ ਤੋਂ, ਅੱਜ ਸ਼ਾਇਦ ਤੁਸੀਂ ਵੀ ਸੁਣਿਆ ਹੋਵੇ, ਹਜ਼ੂਰ ਸਾਹਿਬ ਤੋਂ ਵੀ ਐਲਾਨ ਹੋਇਆ ਵੀ ਹਜ਼ੂਰ ਸਾਹਿਬ ਦੀਆਂ ਸੰਗਤਾਂ ਵੀ ਰਾਹਤ ਸਮੱਗਰੀ ਲੈ ਕੇ ਨਾਲ ਸਿੰਘ ਜਿਹੜੇ ਆਉਣ ਡਏ ਆ, ਤੇ ਫਿਰ ਇੱਧਰ ਪਟਨੇ ਸਾਹਿਬ ਤੋਂ ਵੀ। ਮਤਲਬ ਇਹ ਚੀਜ਼ ਨੂੰ ਜਿਹੜਾ ਵਾ ਉਹ, ਪਰ ਥੋੜ੍ਹਾ ਜਿਹਾ ਇੱਥੇ ਇਹ ਤੇ ਗੱਲ ਥੋੜ੍ਹੀ ਹੈਗੀ ਆ ਵੀ ਆਉਣ ਸਿੱਖ ਹੀ ਡਿਆ ਜਿੱਥੋਂ ਵੀ ਡਿਆ। ਹੁਣ ਹਰਿਆਣੇ ਵਾਲਿਆਂ ਨੇ ਉਦਮ ਕੀਤਾ, ਉਹਨਾਂ ਦਾ ਧੰਨਵਾਦ ਆ ਹਰਿਆਣੇ ਵਾਲੇ ਭਰਾਵਾਂ ਨੇ। ਪਰ ਇਸ ਤਰ੍ਹਾਂ ਜਿਹੜਾ ਵੇਖੋ ਵੀ ਜਦੋਂ ਪੰਜਾਬ ਆ, ਪੰਜਾਬ ਤੇ ਵਹਿੰਦਾ ਹੀ ਨਹੀਂ ਵੀ ਮੈਂ ਮਰ ਜਾਊਂਗਾ।
ਜਿਸ ਵੇਲੇ ਹੁਣ ਪੰਜਾਬ ਮੁਸ਼ਕਲ ਦੇ ਵਿੱਚ ਆ, ਤੁਹਾਨੂੰ ਲੱਗਦਾ ਵੀ ਸਾਰਿਆਂ ਨੂੰ ਮਦਦ ਦੀ ਲੋੜ ਕਰਨੀ ਚਾਹੀਦੀ ਹੈ, ਪੰਜਾਬ ਨਾਲ ਖੜਨਾ ਚਾਹੀਦਾ?
ਮੈਂ ਨਾ ਜੀ ਇੰਨਾ ਖੜਨਾ ਚਾਹੀਦਾ ਵੀ ਕੋਈ ਆ ਵੱਟਾ ਚੁੱਕ ਕੇ ਰੱਖ ਸਕਦਾ ਨਾ ਤੇ ਵੱਟਾ ਚੁੱਕ ਕੇ ਰੱਖ ਜਿਆ ਜੀ। ਇੱਥੇ ਕੋਈ ਇਹ
ਕਿਉਂਕਿ ਪੰਜਾਬੀ ਜਦ ਵੀ ਕਿਤੇ ਦੁਨੀਆ 'ਚ ਭੀੜ ਪਈ ਆ, ਪੰਜਾਬੀਆਂ ਨੇ ਉੱਥੇ ਜਾ ਕੇ ਪਹਿਲਾਂ ਮਦਦ ਕਰੀ ਆ, ਭਾਵੇਂ ਕਿਤੇ ਵੀ ਦੁਨੀਆ 'ਚ ਭੀੜ ਪਈ ਹੋਵੇ। ਹੁਣ ਜਦੋਂ ਪੰਜਾਬ 'ਤੇ ਭੀੜ ਪਈ ਆ, ਤੁਹਾਨੂੰ ਲੱਗਦਾ ਵੀ ਸਾਰੇ ਲੋਕਾਂ ਨੂੰ, ਜਿਹੜੇ ਵੀ ਚਾਹੇ ਵਿਦੇਸ਼ਾਂ 'ਚ ਹੋਣ ਚਾਹੇ ਹੋਰ ਸੂਬਿਆਂ ਵਾਲੇ ਹੋਣ, ਉਹਨਾਂ ਨੂੰ ਪੰਜਾਬ ਦੇ ਨਾਲ ਖੜਨਾ ਚਾਹੀਦਾ?
ਨਹੀਂ ਜੀ, ਇਹ ਤੇ ਵੇਖੋ, ਇਹ ਤੇ ਇੱਕ ਬੱਚੇ ਨੂੰ ਵੀ ਪੁੱਛਾਂਗੇ ਆਪਾਂ, ਉਹ ਵੀ ਜਵਾਬ ਦੇਊਗਾ ਕਿ ਜ਼ਰੂਰ ਖੜਨਾ ਚਾਹੀਦਾ। ਤੇ ਖੜਨਾ ਵੀ ਇਸ ਤਰ੍ਹਾਂ ਚਾਹੀਦਾ ਵਾ ਵੀ ਜਿਵੇਂ ਇਹ ਨਹੀਂ ਹੁਣ ਮੈਂ ਆਇਆ ਤੇ ਫੋਟੋ ਲਵਾ ਕੇ ਚੱਲ ਜਾਂ, ਇੱਦਾਂ ਨਹੀਂ। ਕੋਈ ਇੱਥੇ ਆਪਾਂ ਜਿੰਨਾ ਹੋ ਸਕੇ ਥੋੜ੍ਹੀ ਬਹੁਤ ਸੇਵਾ, ਇਹਨਾਂ ਦੀ ਹੈਲਪ। ਚਲੋ ਮੈਂ ਗੁਰੂ ਸਾਹਿਬ ਤੋਂ ਡਰ ਕੇ ਆਉਣਾ, ਜਿਸ ਤਰ੍ਹਾਂ ਹੁਣ ਮੈਂ ਹੀ ਆਉਣਾ ਸੀ, ਮਹਾਂਪੁਰਖਾਂ ਦੇ ਲੰਗਰ 'ਚ ਆਉਣਾ ਸੀ, ਮੈਂ ਸੋਚਿਆ ਕੋਈ ਫਰੂਟ ਲੈ ਜਾਈਏ, ਕੋਈ ਪਾਣੀ ਲੈ ਜਾਈਏ, ਤੇ ਇਹ ਚੀਜ਼ਾਂ ਵੀ ਜ਼ਰੂਰੀ ਹੈ। ਪਰ ਸਭ ਤੋਂ ਵੱਡੀ ਜਿਹੜੀ ਇਹਨਾਂ ਲੋਕਾਂ ਨੂੰ ਜ਼ਰੂਰਤ ਹੈ, ਪਾਣੀ ਵਗਦੇ ਤੋਂ ਨਹੀਂ, ਪਾਣੀ ਸੁੱਕੇ ਤੋਂ ਪੈਣੀ ਹੈ। ਜਿੱਦਣ ਪਾਣੀ ਸੁੱਕਾ ਨਾ, ਜਿੱਦਣ ਇਹ ਲੋਕ ਆਪਣੇ ਘਰਾਂ 'ਚ ਗਏ, ਇਹਨਾਂ ਨੇ ਜਾ ਕੇ ਆਪਣੇ ਘਰ ਵੇਖੇ, ਉਦੋਂ ਇਹਨਾਂ ਨੂੰ ਬਹੁਤ ਵੱਡੇ ਹੌਸਲੇ ਦੀ ਲੋੜ ਆ, ਕਿਉਂਕਿ ਉਹ ਹੌਸਲਾ ਹੀ ਅਸਲ 'ਚ ਇਹਨਾਂ ਦਾ ਹੌਸਲਾ ਬਣਨਾ ਵਾ। ਹੁਣ ਤੇ ਚਲੋ ਇੱਥੇ ਮੈਂ ਆਇਆ, ਮੈਂ ਵੀ ਗੱਫੇ ਛਕ ਲਏ ਆ, ਇਹ ਵੀ ਛਕ ਲਏ ਆ, ਸਾਰਿਆਂ ਹੀ ਛਕ ਲਏ ਆ, ਜਿਹੜੇ ਇੱਥੇ ਵਸਨੀਕ ਆ ਉਹਨਾਂ ਵੀ ਛਕ ਲਏ ਆ। ਪਰ ਮੁੜ ਕੇ ਇਹ ਆ ਵੀ ਨਾ ਤੇ ਗੱਫੇ ਛਕਣ ਵਾਲੇ ਨਾ ਆਉਣੇ ਆ ਤੇ ਨਾ ਛਕਾਉਣ ਵਾਲੇ ਆਉਣੇ। ਉਹ ਸਮੇਂ ਵਾਸਤੇ ਪੈਸੇ ਸਾਂਭ ਕੇ ਰੱਖੋ। ਜਿੱਦਾਂ ਹੁਣ ਉਧਰ ਘੜਕੇ ਵੱਲ ਵੀ ਮੈਂ ਉੱਦਣ ਗਿਆ ਸੀ, ਉਹਨਾਂ 4-5 ਟਰਾਲੇ ਸੀ, ਪਰ ਉਹ ਸਿੰਘ ਸਾਈਕਲ 'ਤੇ ਕਿੰਨਾ ਸਾਈਕਲ ਭਜਾਇਆ ਉਹਨੇ, ਤੇ ਸਾਈਕਲ 'ਤੇ ਉਹਨੇ ਟਰਾਲੇ ਨੂੰ ਕ੍ਰਾਸ ਕਰਕੇ ਤੇ ਉਹਨੂੰ ਹੱਥ ਜੋੜੇ ਵੀ ਇੱਥੇ ਨਾ ਖਲੋਈ, ਹੋਰ ਜਿੱਥੇ ਗਾੜੀ ਚਲੇ ਜਾ। ਭਾਵ ਵੀ ਭਰੇ ਵਾਲੇ ਨੇ ਭਰੀ ਜਾਣਾ, ਉਹ ਇਸ ਗੱਲ ਨੂੰ ਨਹੀਂ। ਇਹ ਜ਼ਰੂਰ ਬੇਨਤੀ ਆ।
ਬਾਈ ਲੋਕਲ ਹੋ ਤੁਸੀਂ ਇੱਥੇ? ਤੁਸੀਂ ਲੋਕਲ ਹੋ? ਕਿੰਨਾ ਕੁ ਮਾਹੌਲ ਇੱਧਰ ਪਿੰਡਾਂ ਦੇ ਵਿੱਚ ਬਣਦਾ ਜਾ ਰਿਹਾ ਜਿਵੇਂ?
ਨਹੀਂ, ਉਹ ਬਾਬਾ ਜੀ ਨਾਲ ਕਰੋ ਗੱਲ ਜੀ।
ਅੱਛਾ ਬਾਈ, ਤੁਸੀਂ ਲੋਕਲ ਹੋ ਇੱਥੇ?
ਨਹੀਂ, ਘਰਿਆਲੇ ਤੋਂ ਜੀ।
ਅੱਛਾ, ਆਸੇ ਪਾਸੇ ਦੇ ਪਿੰਡਾਂ ਦੇ ਵਿੱਚ ਕਿੰਨਾ ਕੁ ਮਾਹੌਲ ਬਣਦਾ ਜਾ ਰਿਹਾ?
ਹਾਂਜੀ। ਉਧਰ ਤਾਂ ਥੋੜ੍ਹਾ ਬਚਾਅ ਹੀ ਆ, ਬਾਕੀ ਇੱਧਰ ਨੁਕਸਾਨ ਜ਼ਿਆਦਾ ਹੋ ਰਿਹਾ।
ਅੱਛਾ, ਜਿਵੇਂ ਹੁਣ ਇਹ ਬੰਨ੍ਹ ਨੂੰ ਇੱਥੇ ਇਹਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ,
ਹਾਂਜੀ ਹਾਂਜੀ ਹਾਂਜੀ, ਬਹੁਤ ਸੰਗਤ ਆਈ ਆਪਣੇ ਇੱਥੋਂ ਘਰਿਆਲੇ ਤੋਂ ਵੀ, ਬਹੁਤ ਸੇਵਾ ਚੱਲ ਰਹੀ ਆ। ਹਾਂਜੀ।
ਕਹਿੰਦੇ ਜੇ ਨੁਕਸਾਨ ਹੁੰਦਾ ਤਾਂ ਬਹੁਤ ਅੱਗੇ ਤੱਕ ਜਾਊਗਾ।
ਜਾਊਗਾ ਜ਼ਰੂਰ ਜੀ। ਹਾਂਜੀ।
ਪਿੰਡਾਂ 'ਚ ਮਤਲਬ ਸਹਿਮ ਹੈ ਹੁਣ, ਲੋਕ ਕੀ ਕਰ ਰਹੇ ਨੇ, ਲੋਕਾਂ ਦਾ ਕੀ ਰਿਐਕਸ਼ਨ ਹੈ ਹੁਣ?
ਲੋਕਾਂ ਦਾ ਧਿਆਨ ਇੱਧਰ ਹੀ ਆ, ਸੰਗਤ ਜਿੰਨੀ ਇੱਧਰ ਹੀ, ਯਾਨੀ ਕਿ ਘਰਿਆਲੇ ਤੋਂ ਵੀ, ਇੱਥੋਂ ਲਾਗੇ ਬੰਨੇ ਹੋਰ ਵੀ ਜਿਹੜੇ ਪਿੰਡ ਹੈਗੇ ਉੱਧਰੋਂ ਇੱਧਰ ਆ ਰਹੀ ਸੰਗਤ, ਇਹ ਬੰਨ੍ਹ ਨੂੰ ਬੰਨ੍ਹਣ ਵਾਸਤੇ ਜੀ, ਵੀ ਅਗਾਂਹ ਹੋਰ ਨੁਕਸਾਨ ਨਾ ਹੋਣ। ਹਾਂਜੀ।
ਤੇ ਕਿੰਨੇ ਕੁ ਗੱਟੇ ਲੱਗ ਚੁੱਕੇ ਨੇ ਹੁਣ ਤੱਕ?
ਇਹ ਗਿਣਤੀ ਨਹੀਂ ਹੈਗੀ ਕੋਈ ਜੀ।
ਕੋਈ ਗਿਣਤੀ ਨਹੀਂ।
ਹਾਂਜੀ।
ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤੁਹਾਡੇ ਨਾਲ ਉੱਥੇ ਬੰਨ੍ਹ ਦੀਆਂ ਵੀ ਸਾਂਝੀਆਂ ਕਰਾਂਗੇ, ਜਿੱਥੇ ਉਸ ਨੂੰ ਬੰਨ੍ਹ ਨੂੰ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉੱਥੇ ਉਸ ਨੂੰ ਕਹਿ ਸਕਦੇ ਹਾਂ ਕਿ ਵੱਡੇ ਪੱਧਰ ਦੇ ਉੱਪਰ ਗੱਟੇ ਲਾ ਕੇ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਕਿਹਾ ਜਾ ਰਿਹਾ ਕਿ ਜੇਕਰ ਇੱਥੋਂ ਨੁਕਸਾਨ ਹੁੰਦਾ ਤਾਂ ਕਿਤੇ ਨਾ ਕਿਤੇ ਵੱਡਾ ਆਉਣ ਵਾਲੇ ਸਮੇਂ ਦੇ ਵਿੱਚ ਕਈ ਕਿਲੋਮੀਟਰ ਤੱਕ ਇਹ ਦਰਿਆ ਮਾਰ ਕਰ ਸਕਦਾ, ਕਿਉਂਕਿ ਤੁਸੀਂ ਦਰਿਆ ਦੀਆਂ ਤਸਵੀਰਾਂ ਦੇਖ ਸਕਦੇ ਹੋ, ਕਿੰਨਾ ਨੱਕੋ ਨੱਕ ਭਰ ਕੇ ਸ਼ੂਕਦਾ ਹੋਇਆ ਇਸ ਦੇ ਵਿੱਚ ਪਾਣੀ ਦਿਖਾਈ ਦੇ ਰਿਹਾ। ਤਸਵੀਰਾਂ ਤੁਹਾਨੂੰ ਨਾਲ ਨਾਲ ਉਸ ਬੰਨ੍ਹ ਮਜ਼ਬੂਤ ਦੀਆਂ ਵੀ ਦਿਖਾ ਰਹੇ ਹਾਂ, ਜਿੱਥੇ ਦੇਖ ਸਕਦੇ ਹੋ ਕਿ ਕਿਵੇਂ ਗੱਟੇ ਲਗਾ ਲਗਾ ਕੇ ਇੱਥੇ ਮਿੱਟੀ ਜੋ ਹੈ ਲਗਾਈ ਜਾ ਰਹੀ ਹੈ, ਤਾਂ ਕਿ ਇਹ ਜੇਕਰ ਕੱਲ੍ਹ ਨੂੰ ਪਾਣੀ ਹੋਰ ਚੜ੍ਹਦਾ ਤਾਂ ਇਸ ਦਾ ਨੁਕਸਾਨ ਨਾ ਹੋਵੇ, ਕਿਉਂਕਿ ਇਸ ਦੇ ਦੂਜੇ ਪਾਸੇ ਜਿੰਨੇ ਵੀ ਪਿੰਡ ਨੇ, ਜੇਕਰ ਇੱਥੋਂ ਨੁਕਸਾਨ ਹੁੰਦਾ ਤਾਂ ਕਈ ਕਿਲੋਮੀਟਰ ਤੱਕ ਕਿਹਾ ਜਾ ਰਿਹਾ ਕਿ ਇਹ ਪਾਣੀ ਮਾਰ ਕਰੇਗਾ, ਦਰਿਆ ਦਾ ਪਾਣੀ ਮਾਰ ਕਰੇਗਾ, ਕਿਉਂਕਿ 23 ਦੇ ਵਿੱਚ ਵੀ ਕਿਹਾ ਜਾ ਰਿਹਾ ਕਿ 2023 ਦੇ ਵਿੱਚ ਵੀ ਜਦ ਹੜ੍ਹ ਆਏ ਉਦੋਂ ਇੱਥੋਂ ਹੀ ਬੰਨ੍ਹ ਟੁੱਟਦਾ ਤੇ ਉਸ ਤੋਂ ਬਾਅਦ ਵੱਡਾ ਨੁਕਸਾਨ ਉਹਨਾਂ ਪਿੰਡਾਂ ਦੇ ਵਿੱਚ ਹੋਇਆ, ਜਿਹੜੇ ਹੁਣ ਤੱਕ ਵੀ ਜੋ ਹੈ ਤਾਬ ਉਹ ਲੋਕ ਆਏ ਨਹੀਂ ਸੀਗੇ, ਤੇ ਹੁਣ ਦੁਬਾਰਾ 2025 ਦੇ ਵਿੱਚ ਇਹ ਮੁੜ ਤੋਂ ਦੇਖ ਸਕਦੇ ਹੋ ਕਿ ਦਰਿਆ ਕਿਵੇਂ ਮਾਰ ਮਾਰਦਾ ਦਿਖਾਈ ਦੇ ਰਿਹਾ। ਨਾਲ ਪਿੱਛੇ ਤੁਸੀਂ ਦੇਖ ਰਹੇ ਹੋ ਕਿਵੇਂ ਸੇਵਾ ਇੱਥੇ ਜੋ ਆਸੇ-ਪਾਸੇ ਦੇ ਲੋਕਾਂ ਦੇ ਵੱਲੋਂ ਵੀ ਆ ਕੇ ਕੀਤੀ ਜਾ ਰਹੀ ਹੈ, ਤਾਂ ਕਿ ਆਉਣ ਵਾਲੇ ਵੱਡੇ ਖਤਰੇ ਨੂੰ ਟਾਲਿਆ ਜਾ ਸਕੇ, ਇਸ ਬੰਨ੍ਹ ਨੂੰ ਮਜ਼ਬੂਤ ਕੀਤਾ ਜਾ ਸਕੇ, ਤਾਂ ਕਿ ਜਿਵੇਂ ਦਰਿਆ ਚੜ੍ਹ ਕੇ ਆ ਰਿਹਾ ਤਾਂ ਇੱਥੇ ਪੋਲ ਨਾ ਪਵੇ, ਇਹ ਬੰਨ੍ਹ ਜੋ ਹੈ ਮਜ਼ਬੂਤ ਰਹਿਣ। ਤੁਹਾਡੇ ਨਾਲ ਇਸ ਵਕਤ ਅਸੀਂ ਤਰਨਤਾਰਨ ਦੇ ਪਿੰਡ ਬੰਡਿਆਲੇ ਦੇ ਵਿੱਚ ਖੜੇ ਹਾਂ, ਜਿੱਥੇ ਪਾਣੀ ਦੀ ਤਬਾਹੀ ਤੁਹਾਨੂੰ ਦਿਖਾਉਂਦੇ ਹਾਂ, ਕਿਵੇਂ ਦਰਿਆ ਦਾ ਪਾਣੀ ਸੜਕਾਂ ਨੂੰ ਰੋੜ ਕੇ ਲੈ ਗਿਆ, ਕਿਸ ਤਰੀਕੇ ਦੇ ਨਾਲ ਇੱਥੇ ਤਬਾਹੀ ਮੱਚਦੀ ਹੋਈ ਦਿਖਾਵਾਂਗੇ। ਦਵਿੰਦਰਾ, ਤਸਵੀਰ ਦਿਖਾਓ ਕਿਸ ਤਰੀਕੇ ਦੇ ਨਾਲ ਇੱਥੇ ਸੜਕਾਂ ਦੇਖ ਸਕਦੇ ਹੋ। ਇੱਥੇ ਸੜਕ ਸੀਗੀ ਤਾਂ ਪਾਣੀ ਦਾ ਇੰਨਾ ਜ਼ਿਆਦਾ ਫਲੋ ਆਉਂਦਾ, ਇਹ ਸੜਕ ਵੀ ਨਾਲ ਆਪਣੇ ਵਹਾ ਕੇ ਲੈ ਗਿਆ। ਜਦੋਂ ਬੰਨ੍ਹ ਟੁੱਟਦਾ, ਬੰਨ੍ਹ ਟੁੱਟਣ ਤੋਂ ਬਾਅਦ ਤੁਹਾਨੂੰ ਬੰਨ੍ਹ ਦੀ ਤਬਾਹੀ ਦਿਖਾਉਂਦੇ ਹਾਂ ਕਿ ਕਿਵੇਂ ਬੰਨ੍ਹ ਟੁੱਟਣ ਤੋਂ ਬਾਅਦ ਇੱਥੇ ਪਾਣੀ ਤਬਾਹੀ ਮਚਾਉਂਦਾ ਹੋਇਆ ਨਜ਼ਰ ਆ ਰਿਹਾ, ਜਿੱਥੇ ਹਜ਼ਾਰਾਂ ਏਕੜ ਜਿੱਥੇ ਵਹਾ ਕੇ ਆਪਣੇ ਨਾਲ ਲੈ ਗਿਆ। ਤੇ ਉੱਥੇ ਸੜਕ ਦੇਖ ਸਕਦੇ ਹੋ, ਜਿਹੜੀ ਲਿੰਕ ਰੋਡ ਇਹ ਸੜਕ ਸੀਗੀ, ਇਹ ਵੀ ਕਿਤੇ ਨਾ ਕਿਤੇ ਇਸ ਪਾਣੀ ਨੇ ਆਪਣੀ ਚਪੇਟ ਦੇ ਵਿੱਚ ਲੈ ਲਿਆ। ਵੱਡੇ ਪੱਧਰ ਦੇ ਉੱਪਰ ਇਸ ਸੜਕ ਦਾ ਵੀ ਨੁਕਸਾਨ ਕੀਤਾ, ਜਿੱਥੋਂ ਲੰਘਣਾ ਵੀ ਹੁਣ ਲੋਕਾਂ ਨੂੰ ਦੇਖ ਸਕਦੇ ਹੋ ਕਿਵੇਂ ਮੁਸ਼ਕਲ ਹੋਇਆ ਪਿਆ। ਖੋਰਾ ਇਸ ਸੜਕ ਨੂੰ ਲੱਗਦਾ ਜਾ ਰਿਹਾ। ਦੇਖਦੇ ਹੀ ਦੇਖਦੇ ਇਹ ਸੜਕ ਜੋ ਹੈ ਪਾਣੀ ਦੇ ਵਹਾਅ ਦੇ ਵਿੱਚ ਰੁੜਦੀ ਜਾ ਰਹੀ ਹੈ। ਦੇਖ ਸਕਦੇ ਹੋ ਉੱਥੋਂ ਕਿੰਨਾ ਜ਼ਿਆਦਾ ਇਸ ਸੜਕ ਦਾ ਨੁਕਸਾਨ ਹੋਇਆ, ਕਿਤੇ ਨਾ ਕਿਤੇ ਲੰਘਣਾ ਲੋਕਾਂ ਨੂੰ ਕਿੰਨਾ ਜ਼ਿਆਦਾ ਮੁਸ਼ਕਲ ਹੋ ਰਿਹਾ। ਦੂਜੇ ਪਾਸੇ ਦੀ ਤਸਵੀਰ ਵੀ ਦਵਿੰਦਰ ਦਿਖਾ ਦਿਓ, ਜਿੱਥੇ ਲੋਕ ਜੋ ਨੇ ਸੜਕ ਨੂੰ ਕ੍ਰਾਸ ਕਰਨ ਦੀ ਵੇਟ ਕਰ ਰਹੇ ਨੇ, ਪਰ ਜ਼ਿਆਦਾ ਵਹਾਅ ਦੇਖ ਸਕਦੇ ਹੋ, ਪਾਣੀ ਬਹੁਤ ਜ਼ਿਆਦਾ ਧੱਕ ਮਾਰ ਕੇ, ਜਿਵੇਂ ਸਮੁੰਦਰ ਦੇ ਵਿੱਚ ਪਾਣੀ ਦਾ ਵਹਾਅ ਹੁੰਦਾ, ਇੰਨੀ ਜ਼ਿਆਦਾ ਸਪੀਡ ਦੇ ਵਿੱਚ ਇੱਥੇ ਇਹਨਾਂ ਖੇਤਾਂ ਦੇ ਵਿੱਚ, ਸੜਕਾਂ ਦੇ ਵਿੱਚ ਇਹ ਪਾਣੀ ਚੱਲਦਾ ਹੋਇਆ ਦਿਖਾਈ ਦੇ ਰਿਹਾ। ਉੱਪਰ ਤੱਕ ਦੇਖ ਸਕਦੇ ਹੋ, ਦੇਖਦੇ ਹੀ ਦੇਖਦੇ ਪਾਣੀ ਦਾ ਜੋ ਪੱਧਰ ਹੈ ਲਗਾਤਾਰ ਵਧਦਾ ਜਾ ਰਿਹਾ, ਕਿਉਂਕਿ ਪਿੱਛੇ ਬੰਨ੍ਹ ਟੁੱਟਦਾ, ਬੰਨ੍ਹ ਟੁੱਟਣ ਤੋਂ ਬਾਅਦ ਇੱਕੋ ਦਮ ਇਹਨਾਂ ਇਲਾਕਿਆਂ ਦੇ ਵਿੱਚ ਇਹ ਪਾਣੀ ਚੜ੍ਹ ਕੇ ਆਇਆ, ਜਿੱਥੇ ਸੜਕ ਨੂੰ ਆਪਣੇ ਚਪੇਟ ਦੇ ਵਿੱਚ ਲਿਆ, ਉੱਥੇ ਹੀ ਕਈ ਹਜ਼ਾਰਾਂ ਏਕੜ ਫਸਲ ਨੂੰ ਵੀ ਆਪਣੀ ਚਪੇਟ ਦੇ ਵਿੱਚ ਇੱਥੇ ਲੈ ਲਿਆ। ਤੇ ਮੌਕੇ ਦੇ ਹਾਲਾਤ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ, ਜਿੱਥੇ ਬੰਨ੍ਹ ਟੁੱਟਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਪਿੰਡਾਂ ਦੇ ਵਿੱਚ ਕੀ ਕੰਡੀਸ਼ਨ ਬਣਦੀ ਜਾ ਰਹੀ ਆ। ਪਾਣੀ ਦਾ ਪੱਧਰ ਲਗਾਤਾਰ ਵਧਦਾ ਜਾ ਰਿਹਾ, ਪਾਣੀ ਦਾ ਫਲੋ ਲਗਾਤਾਰ ਵਧਦਾ ਜਾ ਰਿਹਾ, ਜਿੱਥੇ ਵੱਡੇ ਪੱਧਰ ਦੇ ਉੱਪਰ ਸੜਕਾਂ ਦਾ ਨੁਕਸਾਨ ਕਰ ਦਿੱਤਾ, ਨਾਲ ਆਪਣੇ ਸੜਕਾਂ ਵਹਾ ਕੇ ਲੈ ਗਿਆ ਤੇ ਕਈ ਹਜ਼ਾਰਾਂ ਏਕੜ ਪੈਲੀ ਵੀ ਇਸ ਜੋ ਕਹਿ ਸਕਦੇ ਹਾਂ ਕਿ ਪਾਣੀ ਦੀ ਚਪੇਟ ਦੇ ਵਿੱਚ ਆਈ ਹੈ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖੋ। ਦਵਿੰਦਰ, ਆਹ ਤਸਵੀਰ ਦਿਖਾਈ ਜਾਵੇ ਜਿੱਥੇ ਕਿਸ ਤਰੀਕੇ ਦੇ ਨਾਲ ਖੋਰਾ ਲੱਗਦਾ ਹੋਇਆ ਦੇਖ ਸਕਦੇ ਹੋ ਕਿ ਸਮਾਨ ਲੋਕਾਂ ਦੇ, ਆਓ ਦੇਖੋ ਕਿਵੇਂ ਜਾਨ ਲੋਕ ਜੋਖਮ ਦੇ ਵਿੱਚ ਪਾ ਕੇ ਇੱਥੋਂ ਗੁਜ਼ਰਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਪਾਣੀ ਦਾ ਫਲੋ ਬਹੁਤ ਜ਼ਿਆਦਾ ਹੈ। ਮੌਕੇ ਤੇ ਦੇਖੋ, ਜਦੋਂ ਇੱਥੋਂ ਕੋਈ ਵੀ ਵਹੀਕਲ ਲੰਘਦਾ ਤਾਂ ਕਿਤੇ ਨਾ ਕਿਤੇ ਵੱਡਾ ਕਹਿ ਸਕਦੇ ਹਾਂ ਕਿ ਜੋ ਲੋਕ ਆਸੇ-ਪਾਸੇ ਦੇ ਇੱਥੋਂ ਲੰਘਣ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਦੀ ਵੀ ਜਾਨ ਖਤਰੇ ਦੇ ਵਿੱਚ ਇਸ ਵੇਲੇ ਹੈਗੀ ਆ, ਕਿਉਂਕਿ ਪਾਣੀ ਦਾ ਜ਼ਿਆਦਾ ਫਲੋ ਹੋਣ ਕਰਕੇ ਦੇਖ ਸਕਦੇ ਹੋ ਕਿ ਪਾਣੀ ਧੱਕ ਵੀ ਕਿਤੇ ਨਾ ਕਿਤੇ ਜ਼ਰੂਰ ਮਾਰਦਾ ਹੋਇਆ ਨਜ਼ਰ ਆ ਰਿਹਾ। ਜਿਵੇਂ ਕਿਸੇ ਦਰਿਆ ਦੇ ਵਿੱਚ ਪਾਣੀ ਚੱਲਦਾ ਹੋਵੇ, ਉਵੇਂ ਇਹਨਾਂ ਖੇਤਾਂ ਸੜਕਾਂ ਦੇ ਵਿੱਚ ਇਸ ਵਕਤ ਪਾਣੀ ਚੱਲਣ ਲੱਗ ਗਿਆ। ਸੜਕਾਂ ਦੇਖ ਸਕਦੇ ਹੋ ਆਪਣੇ ਨਾਲ ਰੋੜ ਕੇ ਲੈ ਕੇ ਜਾਂਦਾ ਹੋਇਆ ਇਹ ਪਾਣੀ ਦਿਖਾਈ ਦੇ ਰਿਹਾ। ਤਾਂ ਤਰਨਤਾਰਨ ਦੇ ਪਿੰਡ ਬੰਡਿਆਲਾ ਦੇ ਵਿੱਚ ਇੱਥੇ ਇਸ ਵੇਲੇ ਅਸੀਂ ਖੜੇ ਹਾਂ, ਜਿੱਥੇ ਵੱਡੇ ਪੱਧਰ ਦੇ ਉੱਪਰ ਪਾਣੀ ਨੇ ਤਬਾਹੀ ਮਚਾਈ ਹੈ, ਕਿਤੇ ਨਾ ਕਿਤੇ ਲੋਕਾਂ ਦੀਆਂ ਫਸਲਾਂ ਦਾ ਨੁਕਸਾਨ ਕੀਤਾ। ਹੁਣ ਸੜਕਾਂ ਵੀ ਦੇਖ ਸਕਦੇ ਹੋ ਕਿ ਕਿਵੇਂ ਦੇਖਦੇ ਹੀ ਦੇਖਦੇ ਆਪਣੇ ਵਿੱਚ ਸਮੇਟਦਾ ਜਾ ਰਿਹਾ। ਕਿੱਡਾ ਕਿੱਡਾ ਖੋਰਾ ਇਹਨਾਂ ਸੜਕਾਂ ਨੂੰ ਲੱਗਿਆ ਹੋਇਆ ਦੇਖ ਸਕਦੇ ਹੋ ਤੁਸੀਂ। ਜਿਵੇਂ ਕਿਸੇ ਦਰਿਆ ਦੇ ਵਿੱਚ, ਨਹਿਰ ਦੇ ਵਿੱਚ ਪਾਣੀ ਵਗ ਰਿਹਾ ਹੋਵੇ, ਐਵੇਂ ਸੜਕ ਦੇ ਉੱਪਰ ਦੀ ਇਹ ਪਾਣੀ ਵਗ ਰਿਹਾ ਤੇ ਨਾਲ ਨਾਲ ਸੜਕ ਦੇਖਦੇ ਹੀ ਦੇਖਦੇ ਛੋਟੀ ਹੁੰਦੀ ਜਾ ਰਹੀ ਹੈ, ਕਿਉਂਕਿ ਦਰਿਆ ਦੇ ਵਿੱਚ ਇਹ ਸੜਕ ਵਹਿੰਦੀ ਜਾ ਰਹੀ ਹੈ। ਮੌਕੇ ਦੀਆਂ ਬੜੀਆਂ ਹੀ ਖੌਫਨਾਕ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ, ਜਿੱਥੋਂ ਇੱਥੋਂ ਲੰਘਣ ਵਾਲੇ ਲੋਕ ਵੀ ਕਿਤੇ ਨਾ ਕਿਤੇ ਇਸ ਵੇਲੇ ਸੁਰੱਖਿਅਤ ਨਹੀਂ ਮਹਿਸੂਸ ਕਰ ਰਹੇ, ਕਿਉਂਕਿ ਪਾਣੀ ਦਾ ਵਹਾਅ ਜ਼ਿਆਦਾ ਹੋਣ ਕਰਕੇ ਲੋਕਾਂ ਦੀ ਜਾਨ ਵੀ ਇਸ ਵੇਲੇ ਖਤਰੇ ਦੇ ਵਿੱਚ ਹੈ, ਕਿਉਂਕਿ ਲਿੰਕ ਸੜਕ ਹੈ ਇਹ, ਤਾਂ ਇਸ ਕਰਕੇ ਵੱਡਾ ਨੁਕਸਾਨ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦਾ ਹੋ ਸਕਦਾ। ਜਿਸ ਤਰੀਕੇ ਦੇ ਨਾਲ ਤੁਸੀਂ ਪਾਣੀ ਦੇਖ ਸਕਦੇ ਹੋ ਕਿ ਪਾਣੀ ਦਾ ਲਗਾਤਾਰ ਜੋ ਪੱਧਰ ਆ ਉਹ ਵੱਧਦਾ ਹੀ ਜਾ ਰਿਹਾ ਘਟਣ ਦੇ ਨਾਲੋਂ, ਤਾਂ ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵੱਡਾ ਕਹਿ ਸਕਦੇ ਹਾਂ ਕਿ ਨੁਕਸਾਨ ਇਸ ਇਲਾਕੇ ਦਾ ਹੋ ਸਕਦਾ ਆ। ਇੱਕ ਵਾਰ ਤਸਵੀਰ ਜ਼ਰੂਰ ਦਿਖਾ ਦਿਓ ਕਿ ਜਦੋਂ ਲੋਕ ਇੱਥੋਂ ਲੰਘਦੇ ਨੇ ਕਿੰਨਾ ਦਰਿਆ ਵਹਿੰਦਾ ਹੋਇਆ ਦਿਖਾਈ ਦੇ ਰਿਹਾ, ਜਿੱਥੇ ਨਾਲ ਨਾਲ ਸੰਗਤ ਦੇ ਵੱਲੋਂ ਇਸ ਬੰਨ੍ਹ ਨੂੰ ਪੂਰਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਸਾਡੇ ਨਾਲ ਲੋਕ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤਾਂ ਬਾਬਾ ਜੀ, ਕਿਵੇਂ ਦੇਖਦੇ ਹੋ ਜਿਸ ਤਰੀਕੇ ਦੇ ਨਾਲ ਦਰਿਆ ਉਫਾਨ ਤੇ ਵਗ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤੇ ਗੁਰੂ ਪਿਆਰੇ ਹੁਣ ਆਪਾਂ ਸਾਰਾ ਕੁਝ ਆਪਣੇ ਸਾਹਮਣੇ ਹੀ ਆ। ਤੇ ਚਲੋ ਮਹਾਰਾਜ ਵੀ ਕਹਿੰਦੇ ਆ ਵੀ ਭੈ ਵਿੱਚ ਚੱਲੇ ਸੱਦ ਦਰਿਆਓ, ਵੀ ਜੇ ਤੇ ਮਹਾਰਾਜ ਦੇ ਭੈ 'ਚ ਖਲੋ ਜੇ ਤੇ ਖਲੋ ਜੇ, ਨਹੀਂ ਤੇ ਵੱਸ ਦੀ ਗੱਲ ਨਹੀਂ। ਪਰ ਆ ਜਿੰਨਾ ਨੌਜਵਾਨ ਤਬਕਾ ਵਾ ਜਾਂ ਮਹਾਂਪੁਰਖ ਆ, ਬਾਬੇ ਅਵਤਾਰ ਸੋਹਣੀ ਆ ਸੁਰ ਸਿੰਘ ਵਾਲੇ, ਜਾਂ ਬਾਬੇ ਸੁੱਖਾ ਹੋਣੀ ਸਰਹਾਲੀ ਸਾਹਿਬ ਵਾਲੇ ਆ, ਤਰਨਤਾਰਨ ਵਾਲੇ ਬਾਬੇ ਜਗਤਾਰ ਸੋਹਣੀ ਆ, ਵੱਖ-ਵੱਖ ਜਿਸ ਤਰ੍ਹਾਂ ਸਾਰੇ ਮਹਾਂਪੁਰਖਾਂ ਨੇ ਨਾ ਇੱਕ ਇਹੋ ਜਿਹਾ, ਮੈਂ ਹੁਣ ਸਾਰਾ ਵੇਖ ਕੇ ਆਇਆ, ਇਹੋ ਜਿਹਾ ਟੀਮ ਵਰਕ ਤਿਆਰ ਕਰਤਾ ਹੈ ਵੀ ਜਦੋਂ ਮਾੜੀ ਜਿਹੀ ਵੀ ਕੋਈ ਗੱਲ ਹੁੰਦੀ ਹੈ ਨਾ, ਤਾਂ ਸਾਰੀ ਸੰਗਤ ਇੱਕ ਬੰਨੇ ਨੂੰ ਪੈ ਜਾਂਦੀ ਹੈ, ਉਹਨੂੰ ਰੋਕ ਲੈਂਦੀ ਹੈ। ਪਰ ਉਹਦੇ 'ਚ ਗੁਰੂ ਸਾਹਿਬ ਦਾ ਸ਼ੁਕਰ ਹੈ। ਜੇਕਰ ਇਹ ਬੰਨ ਇੱਥੋਂ ਟੁੱਟਦਾ ਵਾ ਪਿੰਡਾਂ ਦੀ ਗਿਣਤੀ ਤੇ ਆਪਾਂ ਕੀ ਕਰਨੀ ਹੈ ਤੇ ਸਮਝੋ ਵੀ ਖੇਮ ਕਰਨ ਤੱਕ ਜਾਵੇਗਾ। ਪਿੰਡ ਗਣਦਿਆਂ ਜ਼ਬਾਨ ਥੱਕ ਜਾਣੀ ਹੈ। ਤੇ ਜੇ ਇਹਨੂੰ ਉਧਰਲੇ ਬੰਨਿਓਂ ਗਾੜੀਓਂ ਰੋਕ ਲੱਗੀ, ਫਿਰ ਤੇਰੇ ਪੱਟੀ ਵਾਲੇ ਬੰਨੇ ਨੂੰ ਚਲੇ ਜਾਣਾ। ਯਾਨੀ ਇਹ ਸਮਝੋ ਵੀ ਇੱਕ ਬਹੁਤ ਵੱਡਾ ਵੀ ਅੱਧਾ ਨੁਕਸਾਨ ਹੀ ਰੁਕਿਆ ਵਾ ਜੇ ਆਪਾਂ ਗੱਲ ਕਰ ਲਈਏ ਤੇ। ਆਹ ਸਾਰੀ ਸੰਗਤ ਇੱਥੇ ਜਾਣ ਪਛਾਣ ਵਾਲੀ, ਪਿਆਰ ਵਾਲੀ ਆ। ਇਹ ਬੰਨ੍ਹ ਨੇ ਵੀ ਅੱਧਾ ਨੁਕਸਾਨ ਰੋਕਿਆ ਵਾ ਤੇ ਜੇਕਰ ਇਹ ਟੁੱਟ ਜਾਂਦਾ ਏ ਤੇ ਫਿਰ ਸਮਝੋ ਵੀ ਸਾਰੇ ਨੁਕਸਾਨ ਹੀ ਨੁਕਸਾਨ।
ਕਈ ਕਿਲੋਮੀਟਰ ਤੱਕ ਮਾਰ ਹੋ ਸਕਦੀ ਹੈ ਇਸ ਇਲਾਕੇ ਦੇ ਵਿੱਚ।
ਕਈ ਕਿਲੋਮੀਟਰ ਤੱਕ ਜੀ। ਵੇਖੋ, ਉਹਦੇ ਵਿੱਚ ਹੁਣ ਜੇ ਇੱਧਰ ਨੂੰ ਮੈਂ ਕੋਟ ਬੁੱਢੇ ਵੱਲ ਨੂੰ ਆ ਸਾਰੀ ਬੈਲਟ, ਹੁਣ ਜਿਵੇਂ ਉਹ ਮੇਨ ਸੜਕ ਆ ਜਿਹੜੀ ਇਹਨਾਂ ਨੇ ਕੋਟ ਬੁੱਢੇ ਵਾਲਾ ਪੁਲ ਬਣਾਇਆ ਨਵਾਂ ਫਿਰੋਜ਼ਪੁਰ ਆ, ਹੁਣ ਉਹ ਸਿਰਫ ਪੁਲ ਤੁਹਾਨੂੰ ਦੀਂਹਦਾ ਵਾ, ਸੜਕ ਤੇ ਪਾਣੀ ਹੈ ਤੇ ਉਹਦੇ ਕੋਲੇ ਕੋਲੇ ਪਤਾ ਨਹੀਂ ਕਿੰਨੇ ਕੁ ਨਗਰ ਆ। ਤੇ ਫਿਰ ਸਭ ਤੋਂ ਵੱਡੀ ਗੱਲ ਆ ਵੀ ਇਸ ਇਲਾਕੇ 'ਚ ਜ਼ਿਆਦੇ ਬਾਬੇ ਵੀਰ ਸਿੰਘ ਨਰੰਗਾਬਾਦੀਆਂ ਦੇ ਜਿਹੜੇ ਆ ਉਹ ਦਰਬਾਰ ਆ, ਗੁਰਦੁਆਰੇ ਸਾਹਿਬ ਆ, ਉਹ ਵੀ ਬਹੁਤ ਆ। ਮਤਲਬ ਸਾਰਾ ਕੁਝ ਵੇਖੀਏ, ਪਰ ਆਪਾਂ ਜੇ ਇਹਨੂੰ ਆਹ ਵੇਹਨੇ ਆ ਨਾ ਵੀ ਇਹ ਜੇ ਤੇ ਆਪਾਂ ਵੇਹਨੇ ਆ ਵੀ ਪਾਣੀ ਤੇ ਪਾਣੀ ਆ, ਤੇ ਜੇ ਆਪਾਂ ਇਹਨੂੰ ਵੇਹਨੇ ਆ ਵੀ ਸਾਡੀ ਕਮਾਈ ਦੇ ਹਿਸਾਬ ਨਾਲ ਜੋ ਕਿਸਾਨਾਂ ਦੀ ਕਮਾਈ ਆ, ਤੇ ਫਿਰ ਇਹ ਨੋਟਾਂ ਦੀਆਂ ਗੱਟੀਆਂ ਹੀ ਜਾਣ ਡਈਆਂ, ਜਿੰਨੀਆਂ ਰੁੜ੍ਹ ਰੁੜ੍ਹ ਕੇ ਜਾਣ ਡਈਆਂ। ਸਮਝੋ ਵੀ ਗੱਡਿਆਂ ਦੇ ਗੱਡੇ, ਟਰੱਕਾਂ ਦੇ ਟਰੱਕ, ਮਾਇਆ ਰੁੜ੍ਹੀ ਜਾਂਦੀ ਹੈ। ਹੁਣ ਇਹਦਾ ਬਹੁਤਾ ਵੱਡਾ ਨੁਕਸਾਨ ਸਾਨੂੰ ਇਹ ਵੀ ਹੋਣਾ ਵੀ ਕਈ ਬੰਦੇ ਸਾਡੇ ਭਰਾ ਬਾਹਰਲਿਆਂ ਮੁਲਕਾਂ 'ਚ ਆ, ਉਹਨਾਂ ਦੂਜਿਆਂ ਨੂੰ ਪੈਲੀ ਠੇਕੇ ਤੇ ਦਿੱਤੀ ਹੈ। ਹੁਣ ਉਹਨਾਂ ਆਖਣਾ ਵੀ ਸਾਨੂੰ ਪੈਸੇ ਚਾਹੀਦੇ ਆ। ਮੈਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਜਿਹੜੇ ਬਾਹਰ ਆ, ਜਿਹੜੇ ਇੱਥੇ ਕੋਈ ਆ, ਕਿਉਂਕਿ ਉਹਨਾਂ ਆਖਣਾ ਬਾਬਾ ਕੁਛ ਵੀ ਬੋਲ ਗਿਆ। ਜਿਹੜੇ ਇੱਥੋਂ ਵਾਲੇ ਆ ਉਹ ਤੇ ਚਲੋ ਇੱਕ ਦੂਜੇ ਨਾਲ ਸਮਝੌਤਾ ਕਰ ਲੈਣ ਵੀ ਕੋਈ ਮਾਤੜ ਨੇ ਮਾਤੜ ਦੀ ਲਈ ਆ ਤੇ ਉਹ ਤੇ ਗੱਲ ਵੱਖਰੀ ਆ, ਪਰ ਜਿੰਨੇ ਵੀ ਗੁਰੂ ਪਿਆਰਿਓ ਬਾਹਰਲੇ ਮੁਲਕਾਂ 'ਚ ਆ ਨਾ, ਉਹਨਾਂ ਨੂੰ ਬੇਨਤੀ ਕਰੂੰਗਾ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਜੇ ਐਰਕੀ ਠੇਕਾ ਨਾ ਵੀ ਦਿੱਤਾ ਜਾਵੇ ਤੇ ਇਹਨਾਂ ਦਾ ਭਲਾ ਕਰਿਓ। ਬਾਕੀ ਕੁਝ ਛੋਟੇ ਵੀਰ ਕੌੜੀਆਂ ਗੱਲਾਂ ਹੁੰਦੀਆਂ। ਹੁਣ ਕੌੜੀ ਗੱਲ ਬੜੀ ਆ ਜੇ ਮੈਂ ਕਰਾਂ ਤੇ ਕੌੜੀ ਗੱਲ ਇਹ ਆ ਵੀ ਇੱਕ ਸਾਲ ਕਬੱਡੀਆਂ ਰੋਕ ਦੇਣ ਨਾ, ਇਹ ਕੌੜੀ ਆ ਬਹੁਤ ਜ਼ਿਆਦੀ ਗੱਲ। ਤੇ ਆਹ ਜਿਹੜੇ ਲੋਕ ਆ ਇਹਨਾਂ ਦੀ ਅੱਧਿਓਂ ਜ਼ਿਆਦੀ ਭਰਪਾਈ ਹੋ ਸਕਦੀ ਆ। ਉਹਦਾ ਮਤਲਬ ਇਹ ਨਹੀਂ ਮੈਂ ਕਹਿੰਦਾ ਵੀ ਕਬੱਡੀ ਬੰਦ ਹੀ ਕਰ ਦਿਓ, ਪਰ ਜਿਹੜਾ ਖਰਚਾ ਉਹਨੂੰ ਸੀਮਤ ਕਰਕੇ ਜੇ ਉਹ ਬੰਦੇ ਵੀ ਇੱਧਰ ਹਮਲਾ ਮਾਰ ਦੇਣ। ਬਾਕੀ ਕੁਝ ਗੱਲਾਂ ਇਹੋ ਜਿਹੀਆਂ ਵਾ ਜਿਨ੍ਹਾਂ ਤੇ ਕਿੰਤੂ ਪਰੰਤੂ ਵੀ ਕਰੀ ਜਾਂਦੇ ਆ, ਜਿਵੇਂ ਉਹ ਕੁਝ ਗਾਇਕ ਆ ਦਲਜੀਤ ਹੁਣਾਂ ਵਰਗੇ, ਤੇ ਜੇ ਉਹ ਆਪਣਾ ਸਾਥ ਦੇਣ ਡਏ ਆ, ਉਹ ਪਿੰਡ ਗੋਦ ਲੈਣ ਡਏ ਆ, ਤੇ ਮਾੜੀ ਗੱਲ ਆ? ਹੁਣ ਜੇ ਕੱਲਾ ਘੜਕਾ, ਕੱਲਾ ਘੜਕਾ, ਘੜਕੇ ਦੇ ਵਿੱਚ ਮੈਂ ਪਰਸੋਂ ਗਿਆ ਸੀ, ਉੱਦਣ ਉਹ ਸਿੰਘ ਐਡ ਵਾਲੇ ਆਏ ਸੀ ਉੱਥੇ ਰਾਸ਼ਨ ਵੰਡ ਕੇ, ਨਾਲ ਮੈਂ ਵੀ ਗਿਆ ਸੀ ਉਹਨਾਂ ਦੇ। ਤੇ ਉੱਥੇ ਹੁਣ ਬਾਬੇ ਨਾਨਕ ਹੋਣੀ ਮੁੰਡੇ ਪਿੰਡ ਵਾਲੇ, 1 ਕਰੋੜ ਰੁਪਈਏ ਦਾ ਉਹਨਾਂ ਕੱਲਿਆਂ ਦਾ ਨੁਕਸਾਨ ਹੈ।
ਤੇ ਨੁਕਸਾਨ ਤੇ ਨਹੀਂ ਇਹਦਾ ਗਿਣਿਆ ਜਾ ਸਕਦਾ ਵੀ ਕਿੰਨਾ ਕੁ ਆ। ਤੇ ਜੇ ਆਪਾਂ ਮੁੰਡਾ ਪਿੰਡ ਹੀ ਦੇ ਦਈਏ ਨਾ ਗੋਦ ਕਿਸੇ ਗਾਇਕ ਨੂੰ, ਤੇ ਮੇਰੇ ਹਿਸਾਬ ਨਾਲ 1 ਅਰਬ ਦਾ ਉਹਦਾ ਕੰਮ ਹੋ ਜਾਣਾ, 1 ਅਰਬ।
ਜੀ
ਇਹਨਾਂ ਦੇ ਸਰਕਾਰਾਂ ਨੇ ਮੁਆਵਜ਼ਾ ਨਹੀਂ ਦੇਣਾ ਜਿੰਨਾ ਉਹਨਾਂ ਸਾਨੂੰ।
ਜੀ
ਤੇ ਇਹ ਕਰਕੇ ਆਪਾਂ ਤੇ ਇਹ ਗੱਲ ਕਰਦੇ ਆਂ ਵੀ ਜਿਹੜਾ ਵੀ ਤੁਹਾਡੇ, ਜੇ ਫਰਜ਼ ਕਰੋ ਕੋਈ ਆਇਆ ਨਾ, ਉਹਨੇ ਪੱਥਰ ਚੁੱਕ ਕੇ ਵੀ ਰੱਖਤਾ ਤੇ ਉਹਦਾ ਧੰਨਵਾਦ ਕਰੋ ਵੀ ਤੇਰਾ ਭਾਈ ਧੰਨਵਾਦ।
ਜੀ। ਤਾਂ ਹੋਰ ਵੀ ਬਾਈ ਸਾਡੇ ਨਾਲ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤਾਂ ਬਾਈ ਕਹਿੰਦੇ ਵੀ 23 ਚ ਇੱਥੋਂ ਜ਼ਿਆਦਾ ਨੁਕਸਾਨ ਹੋਇਆ ਸੀ ਜਦ ਟੁੱਟਿਆ ਉਰੋਂ।
ਹਾਂਜੀ, 23 'ਚ ਨਾ ਇੱਥੋਂ ਮੰਨ ਲਓ ਇਸ ਵਾਰੀ ਬੰਨ੍ਹ ਜਿਹੜਾ ਪਿੱਛੇ ਪਿੱਛੇ ਕਾਫੀ ਨੁਕਸਾਨ ਕਰ ਚੁੱਕਿਆ ਨਾ ਪਾਣੀ, ਤਾਂ ਇਸ ਵਾਰੀ ਥੋੜ੍ਹਾ ਇੱਥੇ ਬਚਾਅ ਆ। ਹੁਣ 2-3 ਦਿਨਾਂ ਤੋਂ ਜਿੱਦਾਂ ਪਾਣੀ ਤੁਸੀਂ ਵੇਖ ਰਹੇ ਹੋ ਆਪ ਵੀ ਜ਼ਿਆਦਾ ਪਾਣੀ ਦਾ ਲੈਵਲ ਵੱਧ ਗਿਆ। ਹੁਣ ਇੱਥੋਂ ਖਤਰਾ ਮੰਨ ਲਓ ਬਰਕਰਾਰ ਆ ਜਿੰਨਾ ਚਿਰ ਕੋਈ ਉੱਪਰੋਂ ਪਰਮਾਤਮਾ ਦੀ ਮਿਹਰ ਨਹੀਂ ਹੁੰਦੀ ਜਾਂ ਕੋਈ ਪਿੱਛੋਂ ਪਾਣੀ ਘਟਦਾ ਨਹੀਂ ਆ। ਹਾਂਜੀ।
ਤਾਂ ਜੋ ਬੰਨ੍ਹ ਨੂੰ ਇੱਥੇ ਡਾਫ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਿੰਡਾਂ ਵਾਲੀ ਨੇ ਕਿ ਆਸੇ-ਪਾਸੇ ਦੂਰੋਂ ਵੀ ਸੰਗਤ ਆਈ ਆ?
ਹਾਂਜੀ ਵੀਰ ਜੀ, ਇਹ ਲਾਗੇ ਲਾਗੇ ਪਿੰਡਾਂ ਦੇ ਆ ਮੰਨ ਲਓ, ਤੇ ਬਹੁਤ ਦੂਰੋਂ, ਜਿੱਦਾਂ ਹੁਣ ਸਾਡਾ ਏਰੀਆ ਖੇਮਕਰਨ ਪੈਂਦਾ, ਤਾਂ ਉੱਥੋਂ ਅਸੀਂ ਚੱਲ ਕੇ ਆਏ ਆ।
ਨਹੀਂ, ਬਹੁਤ ਦੂਰੋਂ ਵੀ।
ਜਿੰਨੀ ਵੀ ਸਾਡੇ ਤੋਂ ਸੇਵਾ ਮੰਨ ਲਓ ਕਰ ਸਕਦੇ ਹਾਂ ਅਸੀਂ ਆਪਦੀ।
ਤੁਸੀਂ ਸੇਵਾ ਕਰਨ ਲਈ ਆਏ ਹੋ?
ਹਾਂਜੀ।
ਇੱਥੇ ਮੁਕਤਸਰ ਤੋਂ ਬਾਬੇ ਅਵਤਾਰ ਸੋਹਣੀ ਸੁਰ ਸਿੰਘ ਵਾਲੇ ਆ ਨਾ, ਮੁਕਤਸਰ ਤੋਂ ਉਹਨਾਂ ਦੇ ਬਹੁਤ ਜ਼ਿਆਦੇ ਬੰਦੇ ਆ, ਕੋਈ 50,000 ਦੇ ਗੱਟਾ ਤੇ ਭਰ ਕੇ ਲੈ ਕੇ ਆਏ ਉਹ।
ਹਾਂਜੀ। ਅੱਛਾ ਜੀ।
ਉਹ ਬੰਦੇ ਸਾਰੇ ਲੱਗੇ ਆ। ਮਤਲਬ ਜੇ ਆਪਾਂ ਕਹਿ ਦਈਏ ਨਾ ਤੇ ਹੁਣ ਸੇਵਾ ਤੇ ਵੇਖੋ ਵੀ ਰਾਜਸਥਾਨ ਤੋਂ, ਯੂਪੀ ਤੋਂ, ਅੱਜ ਸ਼ਾਇਦ ਤੁਸੀਂ ਵੀ ਸੁਣਿਆ ਹੋਵੇ ਹਜੂਰ ਸਾਹਿਬ ਤੋਂ ਵੀ ਐਲਾਨ ਹੋਇਆ ਵੀ ਹਜੂਰ ਸਾਹਿਬ ਦੀਆਂ ਸੰਗਤਾਂ ਵੀ ਰਾਹਤ ਸਮੱਗਰੀ ਲੈ ਕੇ ਨਾਲ ਸਿੰਘ ਜਿਹੜੇ ਆਉਣ ਡਏ ਆ, ਤੇ ਫੇਰ ਇੱਧਰ ਪਟਨੇ ਸਾਹਿਬ ਤੋਂ ਵੀ। ਮਤਲਬ ਇਹ ਚੀਜ਼ ਨੂੰ ਜਿਹੜਾ ਵਾ ਉਹ, ਪਰ ਥੋੜ੍ਹਾ ਜਿਹਾ ਇੱਥੇ ਇਹ ਤੇ ਗੱਲ ਥੋੜ੍ਹੀ ਹੈਗੀ ਆ ਵੀ ਆਉਣ ਸਿੱਖ ਹੀ ਡਿਆ ਜਿੱਥੋਂ ਵੀ ਡਿਆ। ਹੁਣ ਹਰਿਆਣੇ ਵਾਲਿਆਂ ਨੇ ਉਦਮ ਕੀਤਾ, ਉਹਨਾਂ ਦਾ ਧੰਨਵਾਦ ਆ ਹਰਿਆਣੇ ਵਾਲੇ ਭਰਾਵਾਂ ਨੇ। ਪਰ ਇਸ ਤਰ੍ਹਾਂ ਜਿਹੜਾ ਵੇਖੋ ਵੀ ਜਦੋਂ ਪੰਜਾਬ ਆ, ਪੰਜਾਬ ਤੇ ਵਹਿੰਦਾ ਹੀ ਨਹੀਂ ਵੀ ਮੈਂ ਮਰ ਜਾਊਂਗਾ।
ਇਸ ਵੇਲੇ ਹੁਣ ਪੰਜਾਬ ਮੁਸ਼ਕਲ ਦੇ ਵਿੱਚ ਆ, ਤੁਹਾਨੂੰ ਲੱਗਦਾ ਵੀ ਸਾਰਿਆਂ ਨੂੰ ਮਦਦ ਦੀ ਲੋੜ ਕਰਨੀ ਚਾਹੀਦੀ ਹੈ, ਪੰਜਾਬ ਨਾਲ ਖੜਨਾ ਚਾਹੀਦਾ?
ਮੈਂ ਨਾ ਜੀ ਇੰਨਾ ਖੜਨਾ ਚਾਹੀਦਾ ਵੀ ਕੋਈ ਆ ਵੱਟਾ ਚੁੱਕ ਕੇ ਰੱਖ ਸਕਦਾ ਨਾ ਤੇ ਵੱਟਾ ਚੁੱਕ ਕੇ ਰੱਖ ਜਿਆ ਜੀ ਇੱਥੇ ਕੋਈ ਇਹ
ਕਿਉਂਕਿ ਪੰਜਾਬੀ ਜਦ ਵੀ ਕਿਤੇ ਦੁਨੀਆ 'ਚ ਭੀੜ ਪਈ ਆ, ਪੰਜਾਬੀਆਂ ਨੇ ਉੱਥੇ ਜਾ ਕੇ ਪਹਿਲਾਂ ਮਦਦ ਕਰੀ ਆ, ਭਾਵੇਂ ਕਿਤੇ ਵੀ ਦੁਨੀਆ 'ਚ ਭੀੜ ਪਈ ਹੋਵੇ। ਹੁਣ ਜਦੋਂ ਪੰਜਾਬ 'ਤੇ ਭੀੜ ਪਈ ਆ, ਤੁਹਾਨੂੰ ਲੱਗਦਾ ਵੀ ਸਾਰੇ ਲੋਕਾਂ ਨੂੰ ਜਿਹੜੇ ਵੀ ਚਾਹੇ ਵਿਦੇਸ਼ਾਂ 'ਚ ਹੋਣ ਚਾਹੇ ਹੋਰ ਸੂਬਿਆਂ ਵਾਲੇ ਹੋਣ, ਉਹਨਾਂ ਨੂੰ ਪੰਜਾਬ ਦੇ ਨਾਲ ਖੜਨਾ ਚਾਹੀਦਾ?
ਨਹੀਂ ਜੀ, ਇਹ ਤੇ ਵੇਖੋ, ਇਹ ਤੇ ਇੱਕ ਬੱਚੇ ਨੂੰ ਵੀ ਪੁੱਛਾਂਗੇ ਆਪਾਂ, ਉਹ ਵੀ ਜਵਾਬ ਦੇਊਗਾ ਕਿ ਜ਼ਰੂਰ ਖੜਨਾ ਚਾਹੀਦਾ। ਤੇ ਖੜਨਾ ਵੀ ਇਸ ਤਰ੍ਹਾਂ ਚਾਹੀਦਾ ਵਾ ਵੀ ਜਿਵੇਂ ਇਹ ਨਹੀਂ ਹੁਣ ਮੈਂ ਆਇਆ ਤੇ ਫੋਟੋ ਲਵਾ ਕੇ ਚੱਲ ਜਾਂ, ਇੱਦਾਂ ਨਹੀਂ। ਕੋਈ ਇੱਥੇ ਆਪਾਂ ਜਿੰਨਾ ਹੋ ਸਕੇ ਥੋੜ੍ਹੀ ਬਹੁਤ ਸੇਵਾ, ਇਹਨਾਂ ਦੀ ਹੈਲਪ। ਚਲੋ ਮੈਂ ਗੁਰੂ ਸਾਹਿਬ ਤੋਂ ਡਰ ਕੇ ਆਉਣਾ, ਜਿਸ ਤਰ੍ਹਾਂ ਹੁਣ ਮੈਂ ਹੀ ਆਉਣਾ ਸੀ, ਮਹਾਂਪੁਰਖਾਂ ਦੇ ਲੰਗਰ 'ਚ ਆਉਣਾ ਸੀ, ਮੈਂ ਸੋਚਿਆ ਕੋਈ ਫਰੂਟ ਲੈ ਜਾਈਏ, ਕੋਈ ਪਾਣੀ ਲੈ ਜਾਈਏ, ਤੇ ਇਹ ਚੀਜ਼ਾਂ ਵੀ ਜ਼ਰੂਰੀ ਹੈ। ਪਰ ਸਭ ਤੋਂ ਵੱਡੀ ਜਿਹੜੀ ਇਹਨਾਂ ਲੋਕਾਂ ਨੂੰ ਜ਼ਰੂਰਤ ਹੈ, ਪਾਣੀ ਵਗਦੇ ਤੋਂ ਨਹੀਂ, ਪਾਣੀ ਸੁੱਕੇ ਤੋਂ ਪੈਣੀ ਹੈ।
ਜੀ
ਜਿੱਦਣ ਪਾਣੀ ਸੁੱਕਾ ਨਾ, ਜਿੱਦਣ ਇਹ ਲੋਕ ਆਪਣੇ ਘਰਾਂ 'ਚ ਗਏ, ਇਹਨਾਂ ਨੇ ਜਾ ਕੇ ਆਪਣੇ ਘਰ ਵੇਖੇ, ਉਦੋਂ ਇਹਨਾਂ ਨੂੰ ਬਹੁਤ ਵੱਡੇ ਹੌਸਲੇ ਦੀ ਲੋੜ ਆ, ਕਿਉਂਕਿ ਉਹ ਹੌਸਲਾ ਹੀ ਅਸਲ 'ਚ ਇਹਨਾਂ ਦਾ ਹੌਸਲਾ ਬਣਨਾ ਵਾ।
ਜੀ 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 ਜੀ
ਹੁਣ ਤੇ ਚਲੋ ਇੱਥੇ ਮੈਂ ਆਇਆ, ਮੈਂ ਵੀ ਗੱਫੇ ਛਕ ਲਏ ਆ, ਇਹ ਵੀ ਛਕ ਲਏ ਆ, ਸਾਰਿਆਂ ਹੀ ਛਕ ਲਏ ਆ, ਜਿਹੜੇ ਇੱਥੇ ਵਸਨੀਕ ਆ ਉਹਨਾਂ ਵੀ ਛਕ ਲਏ ਆ। ਪਰ ਮੁੜ ਕੇ ਇਹ ਆ ਵੀ ਨਾ ਤੇ ਗੱਫੇ ਛਕਣ ਵਾਲੇ ਨਾ ਆਉਣੇ ਆ ਤੇ ਨਾ ਛਕਾਉਣ ਵਾਲੇ ਆਉਣੇ। ਉਹ ਸਮੇਂ ਵਾਸਤੇ ਪੈਸੇ ਸਾਂਭ ਕੇ ਰੱਖੋ। ਜਿੱਦਾਂ ਹੁਣ ਉਧਰ ਘੜਕੇ ਵੱਲ ਵੀ ਮੈਂ ਉਧਰ ਗਿਆ ਸੀ, ਉਹਨਾਂ 4-5 ਟਰਾਲੇ ਸੀ, ਪਰ ਉਹ ਸਿੰਘ ਸਾਈਕਲ ਤੇ ਕਿੰਨਾ ਸਾਈਕਲ ਭਜਾਇਆ ਉਹਨੇ, ਤੇ ਸਾਈਕਲ ਤੇ ਉਹਨੇ ਟਰਾਲੇ ਨੂੰ ਕ੍ਰਾਸ ਕਰਕੇ ਤੇ ਉਹਨੂੰ ਹੱਥ ਜੋੜੇ ਵੀ ਇੱਥੇ ਨਾ ਖਲੋਈ, ਹੋਰ ਜਿੱਥੇ ਗਾੜੀ ਚਲੇ ਜਾ। ਭਾਵ ਵੀ ਭਰੇ ਵਾਲੇ ਨੇ ਭਰੀ ਜਾਣਾ, ਉਹ ਇਸ ਗੱਲ ਨੂੰ ਨਹੀਂ। ਇਹ ਜ਼ਰੂਰ ਬੇਨਤੀ ਆ।
ਬਾਈ ਲੋਕਲ ਹੋ ਤੁਸੀਂ ਇੱਥੇ? ਤੁਸੀਂ ਲੋਕਲ ਹੋ? ਕਿੰਨਾ ਕੁ ਮਾਹੌਲ ਇੱਧਰ ਪਿੰਡਾਂ ਦੇ ਵਿੱਚ ਬਣਦਾ ਜਾ ਰਿਹਾ ਜਿਵੇਂ?
ਨਹੀਂ, ਉਹ ਬਾਬਾ ਜੀ ਨਾਲ ਕਰੋ ਗੱਲ ਜੀ।
ਅੱਛਾ ਬਾਈ, ਤੁਸੀਂ ਲੋਕਲ ਹੋ ਇੱਥੇ?
ਨਹੀਂ, ਘਰਿਆਲੇ ਤੋਂ ਜੀ।
ਅੱਛਾ, ਆਸੇ-ਪਾਸੇ ਦੇ ਪਿੰਡਾਂ ਦੇ ਵਿੱਚ ਕਿੰਨਾ ਕੁ ਮਾਹੌਲ ਬਣਦਾ ਜਾ ਰਿਹਾ?
ਹਾਂਜੀ। ਉਧਰ ਤਾਂ ਥੋੜ੍ਹਾ ਬਚਾਅ ਹੀ ਆ, ਬਾਕੀ ਇੱਧਰ ਨੁਕਸਾਨ ਜ਼ਿਆਦਾ ਹੋ ਰਿਹਾ।
ਅੱਛਾ, ਜਿਵੇਂ ਹੁਣ ਇਹ ਬੰਨ ਨੂੰ ਇੱਥੇ ਇਹਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ,
ਹਾਂਜੀ। ਹਾਂਜੀ, ਬਹੁਤ ਸੰਗਤ ਆਈ ਆਪਣੇ ਇੱਥੋਂ ਘਰਿਆਲੇ ਤੋਂ ਵੀ, ਬਹੁਤ ਸੇਵਾ ਚੱਲ ਰਹੀ ਆ। ਹਾਂਜੀ।
ਕਹਿੰਦੇ ਜੇ ਨੁਕਸਾਨ ਹੁੰਦਾ ਤਾਂ ਬਹੁਤ ਅੱਗੇ ਤੱਕ ਜਾਊਗਾ।
ਜਾਊਗਾ ਜ਼ਰੂਰ ਜੀ। ਹਾਂਜੀ।
ਪਿੰਡਾਂ 'ਚ ਮਤਲਬ ਸਹਿਮ ਹੈ ਹੁਣ, ਲੋਕ ਕੀ ਕਰ ਰਹੇ ਨੇ, ਲੋਕਾਂ ਦਾ ਕੀ ਰਿਐਕਸ਼ਨ ਹੈ ਹੁਣ?
ਲੋਕਾਂ ਦਾ ਧਿਆਨ ਇੱਧਰ ਹੀ ਆ, ਸੰਗਤ ਜਿੰਨੀ ਇੱਧਰ ਹੀ, ਯਾਨੀ ਕਿ ਘਰਿਆਲੇ ਤੋਂ ਵੀ, ਇੱਥੋਂ ਲਾਗੇ ਬੰਨੇ ਹੋਰ ਵੀ ਜਿਹੜੇ ਪਿੰਡ ਹੈਗੇ ਉੱਧਰੋਂ ਇੱਧਰ ਆ ਰਹੀ ਸੰਗਤ, ਇਹ ਬੰਨ੍ਹ ਨੂੰ ਬੰਨ੍ਹਣ ਵਾਸਤੇ ਜੀ, ਵੀ ਗਾਂਹ ਹੋਰ ਨੁਕਸਾਨ ਨਾ ਹੋਣ। ਹਾਂਜੀ।
ਤੇ ਕਿੰਨੇ ਕੁ ਗੱਟੇ ਲੱਗ ਚੁੱਕੇ ਨੇ ਹੁਣ ਤੱਕ?
ਇਹ ਗਿਣਤੀ ਨਹੀਂ ਹੈਗੀ ਕੋਈ ਜੀ।
ਕੋਈ ਗਿਣਤੀ ਨਹੀਂ।
ਹਾਂਜੀ।
ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤੁਹਾਡੇ ਨਾਲ ਉੱਥੇ ਬੰਨ੍ਹ ਦੀਆਂ ਵੀ ਸਾਂਝੀਆਂ ਕਰਾਂਗੇ, ਜਿੱਥੇ ਉਸ ਨੂੰ ਬੰਨ੍ਹ ਨੂੰ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉੱਥੇ ਉਸ ਨੂੰ ਕਹਿ ਸਕਦੇ ਹਾਂ ਕਿ ਵੱਡੇ ਪੱਧਰ ਦੇ ਉੱਪਰ ਗੱਟੇ ਲਾ ਕੇ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਕਿਹਾ ਜਾ ਰਿਹਾ ਕਿ ਜੇਕਰ ਇੱਥੋਂ ਨੁਕਸਾਨ ਹੁੰਦਾ ਤਾਂ ਕਿਤੇ ਨਾ ਕਿਤੇ ਵੱਡਾ ਆਉਣ ਵਾਲੇ ਸਮੇਂ ਦੇ ਵਿੱਚ ਕਈ ਕਿਲੋਮੀਟਰ ਤੱਕ ਇਹ ਦਰਿਆ ਮਾਰ ਕਰ ਸਕਦਾ, ਕਿਉਂਕਿ ਤੁਸੀਂ ਦਰਿਆ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿੰਨਾ ਨੱਕੋ ਨੱਕ ਭਰ ਕੇ ਸ਼ੂਕਦਾ ਹੋਇਆ ਇਸ ਦੇ ਵਿੱਚ ਪਾਣੀ ਦਿਖਾਈ ਦੇ ਰਿਹਾ। ਤਸਵੀਰਾਂ ਤੁਹਾਨੂੰ ਨਾਲ ਨਾਲ ਉਸ ਬੰਨ੍ਹ ਮਜ਼ਬੂਤ ਦੀਆਂ ਵੀ ਦਿਖਾ ਰਹੇ ਹਾਂ, ਜਿੱਥੇ ਦੇਖ ਸਕਦੇ ਹੋ ਕਿ ਕਿਵੇਂ ਗੱਟੇ ਲਗਾ ਲਗਾ ਕੇ ਇੱਥੇ ਮਿੱਟੀ ਜੋ ਹੈ ਲਗਾਈ ਜਾ ਰਹੀ ਹੈ, ਤਾਂ ਕਿ ਇਹ ਜੇਕਰ ਕੱਲ੍ਹ ਨੂੰ ਪਾਣੀ ਹੋਰ ਚੜ੍ਹਦਾ ਤਾਂ ਇਸ ਦਾ ਨੁਕਸਾਨ ਨਾ ਹੋਵੇ, ਕਿਉਂਕਿ ਇਸ ਦੇ ਦੂਜੇ ਪਾਸੇ ਜਿੰਨੇ ਵੀ ਪਿੰਡ ਨੇ, ਜੇਕਰ ਇੱਥੋਂ ਨੁਕਸਾਨ ਹੁੰਦਾ ਤਾਂ ਕਈ ਕਿਲੋਮੀਟਰ ਤੱਕ ਕਿਹਾ ਜਾ ਰਿਹਾ ਕਿ ਇਹ ਪਾਣੀ ਮਾਰ ਕਰੇਗਾ, ਦਰਿਆ ਦਾ ਪਾਣੀ ਮਾਰ ਕਰੇਗਾ, ਕਿਉਂਕਿ 23 ਦੇ ਵਿੱਚ ਵੀ ਕਿਹਾ ਜਾ ਰਿਹਾ ਕਿ 2023 ਦੇ ਵਿੱਚ ਵੀ ਜਦ ਹੜ੍ਹ ਆਏ ਉਦੋਂ ਇੱਥੋਂ ਹੀ ਬੰਨ੍ਹ ਟੁੱਟਦਾ ਤੇ ਉਸ ਤੋਂ ਬਾਅਦ ਵੱਡਾ ਨੁਕਸਾਨ ਉਹਨਾਂ ਪਿੰਡਾਂ ਦੇ ਵਿੱਚ ਹੋਇਆ, ਜਿਹੜੇ ਹੁਣ ਤੱਕ ਵੀ ਜੋ ਆ ਤਾਬ ਉਹ ਲੋਕ ਆਏ ਨਹੀਂ ਸੀਗੇ, ਤੇ ਹੁਣ ਦੁਬਾਰਾ 2025 ਦੇ ਵਿੱਚ ਇਹ ਮੁੜ ਤੋਂ ਦੇਖ ਸਕਦੇ ਹੋ ਕਿ ਦਰਿਆ ਕਿਵੇਂ ਮਾਰ ਮਾਰਦਾ ਦਿਖਾਈ ਦੇ ਰਿਹਾ। ਨਾਲ ਪਿੱਛੇ ਤੁਸੀਂ ਦੇਖ ਰਹੇ ਹੋ ਕਿਵੇਂ ਸੇਵਾ ਇੱਥੇ ਜੋ ਆਸੇ-ਪਾਸੇ ਦੇ ਲੋਕਾਂ ਦੇ ਵੱਲੋਂ ਵੀ ਆ ਕੇ ਕੀਤੀ ਜਾ ਰਹੀ ਹੈ, ਤਾਂ ਕਿ ਆਉਣ ਵਾਲੇ ਵੱਡੇ ਖਤਰੇ ਨੂੰ ਟਾਲਿਆ ਜਾ ਸਕੇ, ਇਸ ਬੰਨ੍ਹ ਨੂੰ ਮਜ਼ਬੂਤ ਕੀਤਾ ਜਾ ਸਕੇ, ਤਾਂ ਕਿ ਜਿਵੇਂ ਦਰਿਆ ਚੜ੍ਹ ਕੇ ਆ ਰਿਹਾ ਤਾਂ ਇੱਥੇ ਪੋਲ ਨਾ ਪਵੇ, ਇਹ ਬੰਨ੍ਹ ਜੋ ਹੈ ਮਜ਼ਬੂਤ ਰਹਿਣ। ਤੁਹਾਡੇ ਨਾਲ ਇਸ ਵਕਤ ਅਸੀਂ ਤਰਨਤਾਰਨ ਦੇ ਪਿੰਡ ਬੰਡਿਆਲੇ ਦੇ ਵਿੱਚ ਖੜੇ ਹਾਂ, ਜਿੱਥੇ ਪਾਣੀ ਦੀ ਤਬਾਹੀ ਤੁਹਾਨੂੰ ਦਿਖਾਉਂਦੇ ਹਾਂ, ਕਿਵੇਂ ਦਰਿਆ ਦਾ ਪਾਣੀ ਸੜਕਾਂ ਨੂੰ ਰੋੜ ਕੇ ਲੈ ਗਿਆ, ਕਿਸ ਤਰੀਕੇ ਦੇ ਨਾਲ ਇੱਥੇ ਤਬਾਹੀ ਮੱਚਦੀ ਹੋਈ ਦਿਖਾਵਾਂਗੇ। ਦਵਿੰਦਰਾ, ਤਸਵੀਰ ਦਿਖਾਓ ਕਿਸ ਤਰੀਕੇ ਦੇ ਨਾਲ ਇੱਥੇ ਸੜਕਾਂ ਦੇਖ ਸਕਦੇ ਹੋ। ਇੱਥੇ ਸੜਕ ਸੀਗੀ ਤਾਂ ਪਾਣੀ ਦਾ ਇੰਨਾ ਜ਼ਿਆਦਾ ਫਲੋ ਆਉਂਦਾ, ਇਹ ਸੜਕ ਵੀ ਨਾਲ ਆਪਣੇ ਵਹਾ ਕੇ ਲੈ ਗਿਆ। ਜਦੋਂ ਬੰਨ੍ਹ ਟੁੱਟਦਾ, ਬੰਨ੍ਹ ਟੁੱਟਣ ਤੋਂ ਬਾਅਦ ਤੁਹਾਨੂੰ ਬੰਨ੍ਹ ਦੀ ਤਬਾਹੀ ਦਿਖਾਉਂਦੇ ਆ ਕਿ ਕਿਵੇਂ ਬੰਨ੍ਹ ਟੁੱਟਣ ਤੋਂ ਬਾਅਦ ਇੱਥੇ ਪਾਣੀ ਤਬਾਹੀ ਮਚਾਉਂਦਾ ਹੋਇਆ ਨਜ਼ਰ ਆ ਰਿਹਾ, ਜਿੱਥੇ ਹਜ਼ਾਰਾਂ ਏਕੜ ਜਿੱਥੇ ਵਹਾ ਕੇ ਆਪਣੇ ਨਾਲ ਲੈ ਗਿਆ। ਤੇ ਉੱਥੇ ਸੜਕ ਦੇਖ ਸਕਦੇ ਹੋ, ਜਿਹੜੀ ਲਿੰਕ ਰੋਡ ਇਹ ਸੜਕ ਸੀਗੀ, ਇਹ ਵੀ ਕਿਤੇ ਨਾ ਕਿਤੇ ਇਸ ਪਾਣੀ ਨੇ ਆਪਣੀ ਚਪੇਟ ਦੇ ਵਿੱਚ ਲੈ ਲਿਆ। ਵੱਡੇ ਪੱਧਰ ਦੇ ਉੱਪਰ ਇਸ ਸੜਕ ਦਾ ਵੀ ਨੁਕਸਾਨ ਕੀਤਾ, ਜਿੱਥੋਂ ਲੰਘਣਾ ਵੀ ਹੁਣ ਲੋਕਾਂ ਨੂੰ ਦੇਖ ਸਕਦੇ ਹੋ ਕਿਵੇਂ ਮੁਸ਼ਕਲ ਹੋਇਆ ਪਿਆ। ਖੋਰਾ ਇਸ ਸੜਕ ਨੂੰ ਲੱਗਦਾ ਜਾ ਰਿਹਾ। ਦੇਖਦੇ ਹੀ ਦੇਖਦੇ ਇਹ ਸੜਕ ਜੋ ਹੈ ਪਾਣੀ ਦੇ ਵਹਾਅ ਦੇ ਵਿੱਚ ਰੁੜਦੀ ਜਾ ਰਹੀ ਹੈ। ਦੇਖ ਸਕਦੇ ਹੋ ਉੱਥੋਂ ਕਿੰਨਾ ਜ਼ਿਆਦਾ ਇਸ ਸੜਕ ਦਾ ਨੁਕਸਾਨ ਹੋਇਆ, ਕਿਤੇ ਨਾ ਕਿਤੇ ਲੰਘਣਾ ਲੋਕਾਂ ਨੂੰ ਕਿੰਨਾ ਜ਼ਿਆਦਾ ਮੁਸ਼ਕਲ ਹੋ ਰਿਹਾ। ਦੂਜੇ ਪਾਸੇ ਦੀ ਤਸਵੀਰ ਵੀ ਦਵਿੰਦਰ ਦਿਖਾ ਦਿਓ, ਜਿੱਥੇ ਲੋਕ ਜੋ ਨੇ ਸੜਕ ਨੂੰ ਕ੍ਰਾਸ ਕਰਨ ਦੀ ਵੇਟ ਕਰ ਰਹੇ ਨੇ, ਪਰ ਜ਼ਿਆਦਾ ਵਹਾਅ ਦੇਖ ਸਕਦੇ ਹੋ, ਪਾਣੀ ਬਹੁਤ ਜ਼ਿਆਦਾ ਧੱਕ ਮਾਰ ਕੇ, ਜਿਵੇਂ ਸਮੁੰਦਰ ਦੇ ਵਿੱਚ ਪਾਣੀ ਦਾ ਵਹਾਅ ਹੁੰਦਾ, ਇੰਨੀ ਜ਼ਿਆਦਾ ਸਪੀਡ ਦੇ ਵਿੱਚ ਇੱਥੇ ਇਹਨਾਂ ਖੇਤਾਂ ਦੇ ਵਿੱਚ, ਸੜਕਾਂ ਦੇ ਵਿੱਚ ਇਹ ਪਾਣੀ ਚੱਲਦਾ ਹੋਇਆ ਦਿਖਾਈ ਦੇ ਰਿਹਾ। ਉੱਪਰ ਤੱਕ ਦੇਖ ਸਕਦੇ ਹੋ, ਦੇਖਦੇ ਹੀ ਦੇਖਦੇ ਪਾਣੀ ਦਾ ਜੋ ਪੱਧਰ ਹੈ ਲਗਾਤਾਰ ਵਧਦਾ ਜਾ ਰਿਹਾ, ਕਿਉਂਕਿ ਪਿੱਛੇ ਬੰਨ੍ਹ ਟੁੱਟਦਾ, ਬੰਨ੍ਹ ਟੁੱਟਣ ਤੋਂ ਬਾਅਦ ਇੱਕੋ ਦਮ ਇਹਨਾਂ ਇਲਾਕਿਆਂ ਦੇ ਵਿੱਚ ਇਹ ਪਾਣੀ ਚੜ੍ਹ ਕੇ ਆਇਆ, ਜਿੱਥੇ ਸੜਕ ਨੂੰ ਆਪਣੇ ਚਪੇਟ ਦੇ ਵਿੱਚ ਲਿਆ, ਉੱਥੇ ਹੀ ਕਈ ਹਜ਼ਾਰਾਂ ਏਕੜ ਫਸਲ ਨੂੰ ਵੀ ਆਪਣੀ ਚਪੇਟ ਦੇ ਵਿੱਚ ਇੱਥੇ ਲੈ ਲਿਆ। ਤੇ ਮੌਕੇ ਦੇ ਹਾਲਾਤ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ, ਜਿੱਥੇ ਬੰਨ੍ਹ ਟੁੱਟਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਪਿੰਡਾਂ ਦੇ ਵਿੱਚ ਕੀ ਕੰਡੀਸ਼ਨ ਬਣਦੀ ਜਾ ਰਹੀ ਆ। ਪਾਣੀ ਦਾ ਪੱਧਰ ਲਗਾਤਾਰ ਵਧਦਾ ਜਾ ਰਿਹਾ, ਪਾਣੀ ਦਾ ਫਲੋ ਲਗਾਤਾਰ ਵਧਦਾ ਜਾ ਰਿਹਾ, ਜਿੱਥੇ ਵੱਡੇ ਪੱਧਰ ਦੇ ਉੱਪਰ ਸੜਕਾਂ ਦਾ ਨੁਕਸਾਨ ਕਰ ਦਿੱਤਾ, ਨਾਲ ਆਪਣੇ ਸੜਕਾਂ ਵਹਾ ਕੇ ਲੈ ਗਿਆ ਤੇ ਕਈ ਹਜ਼ਾਰਾਂ ਏਕੜ ਪੈਲੀ ਵੀ ਇਸ ਜੋ ਕਹਿ ਸਕਦੇ ਹਾਂ ਕਿ ਪਾਣੀ ਦੀ ਚਪੇਟ ਦੇ ਵਿੱਚ ਆਈ ਹੈ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖੋ। ਦਵਿੰਦਰ, ਆਹ ਤਸਵੀਰ ਦਿਖਾਈ ਜਾਵੇ, ਜਿੱਥੇ ਕਿਸ ਤਰੀਕੇ ਦੇ ਨਾਲ ਖੋਰਾ ਲੱਗਦਾ ਹੋਇਆ ਦੇਖ ਸਕਦੇ ਹੋ ਕਿ ਸਮਾਨ ਲੋਕਾਂ ਦੇ, ਆਓ ਦੇਖੋ ਕਿਵੇਂ ਜਾਨ ਲੋਕ ਜੋਖਮ ਦੇ ਵਿੱਚ ਪਾ ਕੇ ਇੱਥੋਂ ਗੁਜ਼ਰਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਪਾਣੀ ਦਾ ਫਲੋ ਬਹੁਤ ਜ਼ਿਆਦਾ ਹੈ। ਮੌਕੇ ਤੇ ਦੇਖੋ, ਜਦੋਂ ਇੱਥੋਂ ਕੋਈ ਵੀ ਵਹੀਕਲ ਲੰਘਦਾ ਤਾਂ ਕਿਤੇ ਨਾ ਕਿਤੇ ਵੱਡਾ ਕਹਿ ਸਕਦੇ ਹਾਂ ਕਿ ਜੋ ਲੋਕ ਆਸੇ-ਪਾਸੇ ਦੇ ਇੱਥੋਂ ਲੰਘਣ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਦੀ ਵੀ ਜਾਨ ਖਤਰੇ ਦੇ ਵਿੱਚ ਇਸ ਵੇਲੇ ਹੈਗੀ ਆ, ਕਿਉਂਕਿ ਪਾਣੀ ਦਾ ਜ਼ਿਆਦਾ ਫਲੋ ਹੋਣ ਕਰਕੇ ਦੇਖ ਸਕਦੇ ਹੋ ਕਿ ਪਾਣੀ ਧੱਕ ਵੀ ਕਿਤੇ ਨਾ ਕਿਤੇ ਜ਼ਰੂਰ ਮਾਰਦਾ ਹੋਇਆ ਨਜ਼ਰ ਆ ਰਿਹਾ। ਜਿਵੇਂ ਕਿਸੇ ਦਰਿਆ ਦੇ ਵਿੱਚ ਪਾਣੀ ਚੱਲਦਾ ਹੋਵੇ, ਉਵੇਂ ਇਹਨਾਂ ਖੇਤਾਂ ਸੜਕਾਂ ਦੇ ਵਿੱਚ ਇਸ ਵਕਤ ਪਾਣੀ ਚੱਲਣ ਲੱਗ ਗਿਆ। ਸੜਕਾਂ ਦੇਖ ਸਕਦੇ ਹੋ ਆਪਣੇ ਨਾਲ ਰੋੜ ਕੇ ਲੈ ਕੇ ਜਾਂਦਾ ਹੋਇਆ ਇਹ ਪਾਣੀ ਦਿਖਾਈ ਦੇ ਰਿਹਾ। ਤਾਂ ਤਰਨਤਾਰਨ ਦੇ ਪਿੰਡ ਬੰਡਿਆਲਾ ਦੇ ਵਿੱਚ ਇੱਥੇ ਇਸ ਵੇਲੇ ਅਸੀਂ ਖੜੇ ਹਾਂ, ਜਿੱਥੇ ਵੱਡੇ ਪੱਧਰ ਦੇ ਉੱਪਰ ਪਾਣੀ ਨੇ ਤਬਾਹੀ ਮਚਾਈ ਹੈ, ਕਿਤੇ ਨਾ ਕਿਤੇ ਲੋਕਾਂ ਦੀਆਂ ਫਸਲਾਂ ਦਾ ਨੁਕਸਾਨ ਕੀਤਾ। ਹੁਣ ਸੜਕਾਂ ਵੀ ਦੇਖ ਸਕਦੇ ਹੋ ਕਿ ਕਿਵੇਂ ਦੇਖਦੇ ਹੀ ਦੇਖਦੇ ਆਪਣੇ ਵਿੱਚ ਸਮੇਟਦਾ ਜਾ ਰਿਹਾ। ਕਿੱਡਾ ਕਿੱਡਾ ਖੋਰਾ ਇਹਨਾਂ ਸੜਕਾਂ ਨੂੰ ਲੱਗਿਆ ਹੋਇਆ ਦੇਖ ਸਕਦੇ ਹੋ ਤੁਸੀਂ, ਜਿਵੇਂ ਕਿਸੇ ਦਰਿਆ ਦੇ ਵਿੱਚ, ਨਹਿਰ ਦੇ ਵਿੱਚ ਪਾਣੀ ਵਗ ਰਿਹਾ ਹੋਵੇ, ਐਵੇਂ ਸੜਕ ਦੇ ਉੱਪਰ ਦੀ ਇਹ ਪਾਣੀ ਵਗ ਰਿਹਾ ਤੇ ਨਾਲ ਨਾਲ ਸੜਕ ਦੇਖਦੇ ਹੀ ਦੇਖਦੇ ਛੋਟੀ ਹੁੰਦੀ ਜਾ ਰਹੀ ਹੈ, ਕਿਉਂਕਿ ਦਰਿਆ ਦੇ ਵਿੱਚ ਇਹ ਸੜਕ ਵਹਿੰਦੀ ਜਾ ਰਹੀ ਹੈ। ਮੌਕੇ ਦੀਆਂ ਬੜੀਆਂ ਹੀ ਖੌਫਨਾਕ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ, ਜਿੱਥੋਂ ਇੱਥੋਂ ਲੰਘਣ ਵਾਲੇ ਲੋਕ ਵੀ ਕਿਤੇ ਨਾ ਕਿਤੇ ਇਸ ਵੇਲੇ ਸੁਰੱਖਿਅਤ ਨਹੀਂ ਮਹਿਸੂਸ ਕਰ ਰਹੇ, ਕਿਉਂਕਿ ਪਾਣੀ ਦਾ ਵਹਾਅ ਜ਼ਿਆਦਾ ਹੋਣ ਕਰਕੇ ਲੋਕਾਂ ਦੀ ਜਾਨ ਵੀ ਇਸ ਵੇਲੇ ਖਤਰੇ ਦੇ ਵਿੱਚ ਹੈ, ਕਿਉਂਕਿ ਲਿੰਕ ਸੜਕ ਹੈ ਇਹ, ਤਾਂ ਇਸ ਕਰਕੇ ਵੱਡਾ ਨੁਕਸਾਨ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦਾ ਹੋ ਸਕਦਾ। ਜਿਸ ਤਰੀਕੇ ਦੇ ਨਾਲ ਤੁਸੀਂ ਪਾਣੀ ਦੇਖ ਸਕਦੇ ਹੋ ਕਿ ਪਾਣੀ ਦਾ ਲਗਾਤਾਰ ਜੋ ਪੱਧਰ ਆ ਉਹ ਵੱਧਦਾ ਹੀ ਜਾ ਰਿਹਾ ਘਟਣ ਦੇ ਨਾਲੋਂ, ਤਾਂ ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵੱਡਾ ਕਹਿ ਸਕਦੇ ਹਾਂ ਕਿ ਨੁਕਸਾਨ ਇਸ ਇਲਾਕੇ ਦਾ ਹੋ ਸਕਦਾ। ਇੱਕ ਵਾਰ ਤਸਵੀਰ ਜ਼ਰੂਰ ਦਿਖਾ ਦਿਓ ਕਿ ਜਦੋਂ ਲੋਕ ਇੱਥੋਂ ਲੰਘਦੇ ਨੇ ਕਿੰਨਾ ਦਰਿਆ ਵਹਿੰਦਾ ਹੋਇਆ ਦਿਖਾਈ ਦੇ ਰਿਹਾ, ਜਿੱਥੇ ਨਾਲ ਨਾਲ ਸੰਗਤ ਦੇ ਵੱਲੋਂ ਇਸ ਬੰਨ੍ਹ ਨੂੰ ਪੂਰਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਸਾਡੇ ਨਾਲ ਲੋਕ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤਾਂ ਬਾਬਾ ਜੀ, ਕਿਵੇਂ ਦੇਖਦੇ ਹੋ ਜਿਸ ਤਰੀਕੇ ਦੇ ਨਾਲ ਦਰਿਆ ਉਫਾਨ ਤੇ ਵਗ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤੇ ਗੁਰੂ ਪਿਆਰਿਓ ਹੁਣ ਆਪਾਂ ਸਾਰਾ ਕੁਝ ਆਪਣੇ ਸਾਹਮਣੇ ਹੀ ਆ। ਤੇ ਚਲੋ ਮਹਾਰਾਜ ਵੀ ਕਹਿੰਦੇ ਆ ਵੀ ਭੈ ਵਿੱਚ ਚੱਲੇ ਸੱਦ ਦਰਿਆਓ, ਵੀ ਜੇ ਤੇ ਮਹਾਰਾਜ ਦੇ ਭੈ 'ਚ ਖਲੋਜੇ ਤੇ ਖਲੋਜੇ, ਨਹੀਂ ਤੇ ਵੱਸ ਦੀ ਗੱਲ ਨਹੀਂ।
ਜੀ।
ਪਰ ਆ ਜਿੰਨਾ ਨੌਜਵਾਨ ਤਬਕਾ ਵਾ ਜਾਂ ਮਹਾਂਪੁਰਖ ਆ, ਬਾਬੇ ਅਵਤਾਰ ਸੋਹਣੀ ਆ ਸੁਰ ਸਿੰਘ ਵਾਲੇ, ਜਾਂ ਬਾਬੇ ਸੁੱਖਾ ਹੋਣੀ ਸਰਹਾਲੀ ਸਾਹਿਬ ਵਾਲੇ ਆ, ਤਰਨਤਾਰਨ ਵਾਲੇ ਬਾਬੇ ਜਗਤਾਰ ਸੋਹਣੀ ਆ, ਵੱਖ-ਵੱਖ ਜਿਸ ਤਰ੍ਹਾਂ ਸਾਰੇ ਮਹਾਂਪੁਰਖਾਂ ਨੇ ਨਾ ਇੱਕ ਇਹੋ ਜਿਹਾ, ਮੈਂ ਹੁਣ ਸਾਰਾ ਵੇਖ ਕੇ ਆਇਆ, ਇਹੋ ਜਿਹਾ ਟੀਮ ਵਰਕ ਤਿਆਰ ਕਰਤਾ ਹੈ ਵੀ ਜਦੋਂ ਮਾੜੀ ਜਿਹੀ ਵੀ ਕੋਈ ਗੱਲ ਹੁੰਦੀ ਹੈ ਨਾ ਤਾਂ ਸਾਰੀ ਸੰਗਤ ਇੱਕ ਬੰਨੇ ਨੂੰ ਪੈ ਜਾਂਦੀ ਹੈ, ਉਹਨੂੰ ਰੋਕ ਲੈਂਦੀ ਹੈ। ਪਰ ਉਹਦੇ 'ਚ ਗੁਰੂ ਸਾਹਿਬ ਦਾ ਸ਼ੁਕਰ ਹੈ।
ਜੀ।
ਜੇਕਰ ਇਹ ਬੰਨ੍ਹ ਇੱਥੋਂ ਟੁੱਟਦਾ ਵਾ, ਪਿੰਡਾਂ ਦੀ ਗਿਣਤੀ ਤੇ ਆਪਾਂ ਕੀ ਕਰਨੀ ਹੈ ਤੇ ਸਮਝੋ ਵੀ ਖੇਮ ਕਰਨ ਤੱਕ ਜਾਵੇਗਾ, ਪਿੰਡ ਗਿਣਦਿਆਂ ਜ਼ਬਾਨ ਥੱਕ ਜਾਣੀ ਹੈ।
ਜੀ। ਜੀ। ਜੀ।
ਤੇ ਜੇ ਇਹਨੂੰ ਉਧਰਲੇ ਬੰਨਿਓ ਗਾੜੀਓਂ ਰੋਕ ਲੱਗ ਗਈ, ਫਿਰ ਤੇਰੇ ਪੱਟੀ ਵਾਲੇ ਬੰਨੇ ਨੂੰ ਚਲੇ ਜਾਣਾ।
ਜੀ।
ਯਾਨੀ ਇਹ ਸਮਝੋ ਵੀ ਇੱਕ ਬਹੁਤ ਵੱਡਾ ਵੀ ਅੱਧਾ ਨੁਕਸਾਨ ਹੀ ਰੁਕਿਆ ਵਾ ਜੇ ਆਪਾਂ ਗੱਲ ਕਰ ਲਈਏ ਤੇ। ਆਹ ਸਾਰੀ ਸੰਗਤ ਇੱਥੇ ਜਾਣ ਪਛਾਣ ਵਾਲੀ ਪਿਆਰ ਵਾਲੀ ਆ, ਇਹ ਬੰਨ੍ਹ ਨੇ ਵੀ ਅੱਧਾ ਨੁਕਸਾਨ ਰੋਕਿਆ ਵਾ। ਤੇ ਜੇਕਰ ਇਹ ਟੁੱਟ ਜਾਂਦਾ ਏ ਤੇ ਫਿਰ ਸਮਝੋ ਵੀ ਸਾਰੇ ਨੁਕਸਾਨ ਹੀ ਨੁਕਸਾਨ।
ਕਈ ਕਿਲੋਮੀਟਰ ਤੱਕ ਮਾਰ ਹੋ ਸਕਦੀ ਹੈ ਇਸ ਇਲਾਕੇ ਦੇ ਵਿੱਚ।
ਕਈ ਕਿਲੋਮੀਟਰ ਤੱਕ ਜੀ। ਵੇਖੋ ਉਹਦੇ ਵਿੱਚ ਹੁਣ ਜੇ ਇੱਧਰ ਨੂੰ ਮੈਂ ਕੋਟ ਬੁੱਢੇ ਵੱਲ ਨੂੰ ਆ ਸਾਰੀ ਬੈਲਟ, ਹੁਣ ਜਿਵੇਂ ਉਹ ਮੇਨ ਸੜਕ ਆ ਜਿਹੜੀ ਇਹਨਾਂ ਨੇ ਕੋਟ ਬੁੱਢੇ ਵਾਲਾ ਪੁਲ ਬਣਾਇਆ ਨਵਾਂ।
ਜੀ।